ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਦਿਲ ਨੂੰ ਛੂਹ ਲੈਣ ਵਾਲੀ ਕਹਾਣੀ ਆ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ। ਕਹਾਣੀ ਸੁਣਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਓ। ਪ੍ਰੀਤ ਅੱਜ ਬਹੁਤ ਖੁਸ਼ ਸੀ ਕਿਉਂਕਿ ਅੱਜ ਪ੍ਰੀਤ ਦਾ 25ਵਾਂ ਜਨਮ ਦਿਨ ਸੀ। ਉਹਦੇ ਦਫ਼ਤਰ ਦੇ ਵਿੱਚ ਉਹਦਾ ਜਨਮ ਦਿਨ ਮਨਾਇਆ ਗਿਆ। ਉਹਦੇ ਨਾਲ ਦੇ ਕਰਮਚਾਰੀਆਂ ਨੇ ਸਾਰਿਆਂ ਨੇ ਉਹਨੂੰ ਵਧਾਈ ਦਿੱਤੀ, ਕੇਕ ਕੱਟਿਆ ਤੇ ਉਹਨੂੰ ਵਧੀਆ ਵਧੀਆ ਗਿਫਟ ਦਿੱਤੇ। ਇਸ ਤੋਂ ਵੀ ਜ਼ਿਆਦਾ ਖੁਸ਼ੀ ਪ੍ਰੀਤ ਨੂੰ ਇਸ ਗੱਲ ਦੀ ਸੀ ਕਿਉਂਕਿ ਅੱਜ ਮਣੀ ਨੇ ਆਪਣੇ ਘਰ ਪ੍ਰੀਤ ਤੇ ਆਪਣੇ ਵਿਆਹ ਦੀ ਗੱਲ ਕਰਨੀ ਸੀ ਤੇ ਪ੍ਰੀਤ ਨੂੰ ਪਤਾ ਸੀ ਕਿ ਮਣੀ ਅੱਜ ਮੈਨੂੰ ਕੋਈ ਨਾ ਕੋਈ ਸਰਪ੍ਰਾਈਜ਼ ਜ਼ਰੂਰ ਦੇਊਗਾ। ਚਲੋ, ਸ਼ਾਮ ਨੂੰ ਪ੍ਰੀਤ ਮਣੀ ਨੂੰ ਕਹਿੰਦੀ ਆ ਕਿ ਮੇਰੇ ਹੋਸਟਲ ਦੇ ਰੂਮ ਦੇ ਵਿੱਚ ਆ ਜੀਂ, ਆਪਾਂ ਪਾਰਟੀ ਕਰਾਂਗੇ, ਮੇਰੀਆਂ ਜਿਹੜੀਆਂ ਕੁੜੀਆਂ ਸਹੇਲੀਆਂ ਨਾਲ ਦੀਆਂ ਉਹ ਵੀ ਆਉਣਗੀਆਂ। ਮਣੀ ਸ਼ਾਮ ਨੂੰ 6 ਵਜੇ ਇੱਕ ਫੁੱਲਾਂ ਦਾ ਗੁਲਦਸਤਾ ਲੈ ਕੇ ਪ੍ਰੀਤ ਕੋਲ ਜਾਂਦਾ। ਪ੍ਰੀਤ ਨੇ ਮਣੀ ਅਤੇ ਆਪਣੀਆਂ ਸਹੇਲੀਆਂ ਦੇ ਆਉਣ ਦੀ ਪੂਰੀ ਤਿਆਰੀ ਕਰ ਰੱਖੀ ਸੀ। ਚਲੋ, ਪ੍ਰੀਤ ਦੀਆਂ ਸਹੇਲੀਆਂ ਪਹਿਲਾਂ ਪਹੁੰਚ ਜਾਂਦੀਆਂ ਤੇ ਉਹ ਮਣੀ ਦਾ ਇੰਤਜ਼ਾਰ ਕਰਦੀਆਂ। ਜਦੋਂ ਮਣੀ ਆਉਂਦਾ ਤਾਂ ਮਣੀ ਇੱਕ ਫੁੱਲਾਂ ਦਾ ਗੁਲਦਸਤਾ ਲੈ ਕੇ ਰੀਤ ਦੇ ਪੈਰਾਂ 'ਚ ਬਹਿ ਕੇ ਉਹਨੂੰ ਹੈਪੀ ਬਰਥਡੇ ਵਿਸ਼ ਕਰਦਾ ਤੇ ਉਹਨੂੰ ਕਹਿੰਦਾ ਕਿ "Will you marry me?" ਕੀ ਤੁਸੀਂ ਮੇਰੇ ਨਾਲ ਵਿਆਹ ਕਰੋਗੇ? ਤਾਂ ਪ੍ਰੀਤ ਆ ਜਿਹੜੀ ਉਹ ਬਹੁਤ ਖੁਸ਼ ਹੋ ਜਾਂਦੀ ਆ। ਪ੍ਰੀਤ ਕਹਿੰਦੀ, "ਯੈਸ, ਹਾਂ, ਮੈਂ ਕਰੂੰਗੀ।" ਚਲੋ, ਇਸ ਤੋਂ ਬਾਅਦ ਉਹਦੀਆਂ ਸਹੇਲੀਆਂ ਜਿਹੜੀਆਂ ਤਾੜੀ ਵਜਾਉਂਦੀਆਂ ਨੇ ਤੇ ਕੇਕ ਕੱਟਦੇ ਆ, ਫਿਰ ਸਾਰੇ ਜਣੇ ਪਾਰਟੀ ਕਰਦੇ ਆ। ਪ੍ਰੀਤ ਮਣੀ ਨੂੰ ਕਹਿੰਦੀ ਆ ਕਿ ਮਣੀ, ਘਰਦਿਆਂ ਨਾਲ ਗੱਲ ਕਰ ਲਈ ਵਿਆਹ ਦੀ? ਤਾਂ ਮਣੀ ਕਹਿੰਦਾ ਕਿ ਮੈਂ ਤੈਨੂੰ ਕਿਹਾ ਸੀ ਨਾ ਕਿ ਮੇਰੇ ਘਰ ਦੇ ਮੇਰੇ ਤੋਂ ਬਾਹਰ ਨਹੀਂ ਹੈਗੇ, ਮੈਂ ਗੱਲ ਕਰ ਲਈ ਆ, ਮੈਂ ਜਲਦੀ ਤੈਨੂੰ ਆਪਣੇ ਘਰਦਿਆਂ ਨਾਲ ਮਿਲਵਾਉਂਗਾ। ਤੇ ਪ੍ਰੀਤ ਕਹਿੰਦੀ ਵੀ ਮਣੀ, ਮੈਂ ਤੇਰੇ ਨਾਲ ਇੱਕ ਦੋ ਜ਼ਰੂਰੀ ਗੱਲਾਂ ਕਰਨੀਆਂ ਨੇ, ਵੀ ਮੈਂ ਚਾਹੁੰਦੀ ਸੀ ਇਹ ਗੱਲ ਆਪਾਂ ਪਹਿਲਾਂ ਕਰੀਏ, ਪਰ ਜਦੋਂ ਹੁਣ ਆਪਣੇ ਵਿਆਹ ਦੀ ਗੱਲ ਤੁਰ ਪਈ ਆ ਤਾਂ ਮੈਂ ਤੈਨੂੰ ਆਪਣਾ ਅਤੀਤ ਬਾਰੇ ਦੱਸਣਾ ਚਾਹੁੰਦੀ ਆ। ਤੇ ਉਹ ਕਹਿੰਦਾ ਵੀ ਮੈਨੂੰ ਤੇਰੇ ਬਾਰੇ ਸਭ ਕੁਝ ਤਾਂ ਪਤਾ। ਉਹ ਕਹਿੰਦੀ ਵੀ ਨਹੀਂ, ਤੈਨੂੰ ਮੇਰੇ ਬਾਰੇ ਸਭ ਕੁਝ ਨਹੀਂ ਪਤਾ ਤੇ ਵੀ ਮੈਂ ਤੈਨੂੰ ਦੱਸਣਾ ਚਾਹੁੰਦੀ ਆ ਕਿਉਂਕਿ ਇਨ ਫਿਊਚਰ ਜੇ ਤੈਨੂੰ ਮੇਰੇ ਪਾਸਟ ਬਾਰੇ ਪਤਾ ਲੱਗਦਾ ਤੇ ਆਪਣਾ ਜਿਹੜਾ ਰਿਸ਼ਤਾ ਉਹਦੇ ਵਿੱਚ ਦਰਾੜ ਆਉਣ ਨਾਲੋਂ ਠੀਕ ਆ ਕਿ ਮੈਂ ਪਹਿਲਾਂ ਹੀ ਸਭ ਕੁਝ ਦੱਸ ਦਿਆਂ। ਮਣੀ ਇਹ ਗੱਲ ਸੁਣ ਕੇ ਡਰ ਜਾਂਦਾ ਤੇ ਕਹਿੰਦਾ ਕਿ ਪ੍ਰੀਤ, ਤੂੰ ਤਾਂ ਮੇਰੇ ਦਿਲ ਦੀ ਧੜਕਣ ਤੇਜ਼ ਕਰਤੀ, ਵੀ ਅੱਜ ਤਾਂ ਇੰਨੀ ਖੁਸ਼ੀ ਦਾ ਦਿਨ ਸੀ। ਉਹ ਕਹਿੰਦੀ ਵੀ ਦੇਖ ਮਣੀ, ਬਹੁਤ ਸਾਰੀਆਂ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਸੱਚਾਈਆਂ ਵਾਪਰਦੀਆਂ ਜਿਨ੍ਹਾਂ ਦਾ ਸਾਹਮਣਾ ਕਰਨਾ ਸਾਡੇ ਹੱਥ ਵੱਸ 'ਚ ਨਹੀਂ ਹੁੰਦਾ, ਸਾਡੇ ਕੰਟਰੋਲ ਤੋਂ ਬਾਹਰ ਹੋ ਜਾਂਦੀਆਂ ਗੱਲਾਂ। ਪਰ ਮੈਂ ਕਹਿਣੀ ਆ ਕਿ ਸਾਡੇ ਰਿਸ਼ਤੇ ਦੀ ਜਿਹੜੀ ਨੀਂਹ ਆ ਉਹ ਸੱਚ ਦੇ ਆਧਾਰ 'ਤੇ ਹੋਵੇ, ਵੀ ਕੋਈ ਵੀ ਝੂਠ ਫਰੇਬ ਨਾ ਹੋਵੇ ਸਾਡੇ ਰਿਸ਼ਤੇ 'ਚ। ਮਣੀ ਪ੍ਰੀਤ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਉਹਨੂੰ ਕਹਿੰਦਾ ਵੀ ਤੂੰ ਕੀ ਬੁਝਾਰਤਾਂ ਪਾਈ ਜਾਂਦੀ ਆ, ਉਹ ਕਹਿੰਦੀ ਵੀ ਆਪਾਂ ਚਲੋ ਡਿਨਰ 'ਤੇ ਚੱਲਦੇ ਹਾਂ, ਵੀ ਨਾਲੇ ਮੈਂ ਤੇਰੇ ਨਾਲ ਗੱਲ ਕਰੂੰਗੀ। ਚਲੋ ਉਹ ਦੋਨੋਂ ਜਾਣੇ ਡਿਨਰ ਲਈ ਜਾਂਦੇ ਆ, ਡਿਨਰ ਕਰਦੇ ਆ ਅਤੇ ਉਸ ਤੋਂ ਬਾਅਦ ਉਹ ਲੌਂਗ ਡਰਾਈਵ ਲਈ ਜਾਂਦੇ ਆ। ਰਸਤੇ 'ਚ ਜਾਂਦੇ ਪ੍ਰੀਤ ਮਣੀ ਨੂੰ ਕਹਿੰਦੀ ਆ, ਮਣੀ ਸੌਰੀ ਹੈ ਨਾ ਕਿ ਆਪਣੇ ਰਿਸ਼ਤੇ ਨੂੰ 6 ਮਹੀਨੇ ਹੋ ਗਏ ਆ ਅਤੇ ਮੈਂ ਤੈਨੂੰ ਆਪਣੇ ਪਾਸਟ ਬਾਰੇ ਨਹੀਂ ਦੱਸਿਆ। ਦਰਅਸਲ ਮੈਂ ਤੇਰੀ ਪਤਨੀ ਬਣਨ ਜਾ ਰਹੀ ਹਾਂ ਅਤੇ ਮੇਰੇ ਅਤੀਤ ਦੇ ਵਿੱਚ ਮੇਰੇ ਨਾਲ ਕੁਝ ਇਹੋ ਜਿਹਾ ਵਾਪਰਿਆ ਜਿਹਨੂੰ ਸੁਣ ਕੇ ਤੈਨੂੰ ਬਹੁਤ ਬੁਰਾ ਲੱਗ ਸਕਦਾ, ਪਰ ਮੈਂ ਦੱਸਣਾ ਚਾਹੁੰਦੀ ਹਾਂ। ਮਣੀ ਕਹਿੰਦਾ ਕਿ ਪ੍ਰੀਤ, ਤੂੰ ਸਵੇਰ ਦੀ ਲੱਗੀ ਆਂ ਬੁਝਾਰਤਾਂ ਪਾਉਣ ਹੈ ਨਾ, ਵੀ ਤੂੰ ਗੱਲ ਦੱਸ। ਉਹ ਕਹਿੰਦੀ ਕਿ ਵੀ ਤੂੰ ਇਹ ਸੱਚ ਸੁਣਨ ਲਈ ਤਿਆਰ ਆ? ਉਹ ਕਹਿੰਦਾ ਹਾਂ, ਮੈਂ ਬਿਲਕੁਲ ਤਿਆਰ ਹਾਂ। ਤਾਂ ਪ੍ਰੀਤ ਉਹਨੂੰ ਕਹਿੰਦੀ ਹੈ ਕਿ ਮੇਰਾ ਜਿਹੜਾ ਅਤੀਤ ਆ ਉਹ ਬਹੁਤ ਹੀ ਘਿਨਾਉਣਾ, ਮੇਰੇ ਨਾਲ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਵਾਪਰਿਆ ਅਤੇ ਮਤਲਬ ਸਿੱਧੇ ਜਿਹੇ ਸ਼ਬਦਾਂ ਵਿੱਚ ਜੇ ਮੈਂ ਤੈਨੂੰ ਕਹਾਂ ਤਾਂ ਮੇਰਾ ਬਲਾਤਕਾਰ ਹੋਇਆ ਪਿਆ। ਕੀ ਤੂੰ ਬਲਾਤਕਾਰ ਹੋਈ ਕੁੜੀ ਨੂੰ ਆਪਣੀ ਪਤਨੀ ਬਣਾਉਣ ਲਈ ਰਾਜ਼ੀ ਆ? ਤਾਂ ਮਣੀ ਨੂੰ ਸ਼ੌਕ ਲੱਗਦਾ ਇੱਕਦਮ ਇਹ ਗੱਲ ਸੁਣ ਕੇ, ਉਹ ਨਾ ਮਤਲਬ ਗੱਡੀ ਰੋਕ ਲੈਂਦਾ। ਉਹਨੂੰ ਐਂ ਲੱਗਦਾ ਕਿ ਇਹ ਕੀ ਹੋ ਗਿਆ। ਉਹਦਾ ਜਿਹੜਾ ਪਸੀਨਾ ਉਹਦੇ ਸਰੀਰ ਨੂੰ ਆ ਜਾਂਦਾ, ਉਹਦੇ ਫੇਸ ਤੋਂ ਪਸੀਨਾ ਜਿਹੜਾ ਨੀਚੇ ਨੂੰ ਆਉਣ ਲੱਗਦਾ। ਈਵਨ ਕਿ ਗੱਡੀ ਦੇ ਵਿੱਚ ਏਸੀ ਚੱਲ ਰਿਹਾ ਸੀ, ਪਰ ਫਿਰ ਵੀ ਮਣੀ ਨੂੰ ਇੰਨਾ ਗੁੱਸਾ ਆਇਆ ਅਤੇ ਉਹਨੂੰ ਪਸੀਨਾ ਆ ਰਿਹਾ ਸੀ। ਪ੍ਰੀਤ ਮਣੀ ਦੀ ਇਹ ਹਾਲਤ ਵੇਖ ਕੇ ਡਰ ਜਾਂਦੀ ਹੈ ਅਤੇ ਉਹਨੂੰ ਕਹਿੰਦੀ ਹੈ ਕਿ ਇਸੇ ਲਈ ਮੈਂ ਤੈਨੂੰ ਇਹ ਸੱਚ ਦੱਸਣ ਤੋਂ ਡਰਦੀ ਸੀ। ਮਣੀ ਗੱਡੀ ਹੈ ਜਿਹੜੀ ਇੱਕ ਸਾਈਡ 'ਤੇ ਲਾ ਲੈਂਦਾ ਅਤੇ ਪ੍ਰੀਤ ਨੂੰ ਕਹਿੰਦਾ ਕਿ ਜਦੋਂ ਤੂੰ ਮੈਨੂੰ ਇੰਨੀ ਗੱਲ ਦੱਸ ਹੀ ਦਿੱਤੀ ਆ ਤਾਂ ਤੂੰ ਮੈਨੂੰ ਸਾਰੀ ਗੱਲ ਦੱਸ। ਫਿਰ ਪ੍ਰੀਤ ਉਹਨੂੰ ਦੱਸਣਾ ਸ਼ੁਰੂ ਕਰਦੀ ਆ ਕਿ ਜਦੋਂ ਮੈਂ ਪਲੱਸ 2 ਕੀਤੀ ਤਾਂ ਮੇਰੇ ਪਾਪਾ ਕਹਿੰਦੇ ਸੀ ਕਿ ਅੱਗੇ ਨਹੀਂ ਪੜ੍ਹਨਾ, ਅਤੇ ਕਿਉਂਕਿ ਆਸੇ-ਪਾਸੇ ਦਾ ਮਾਹੌਲ ਇਹੋ ਜਿਹਾ ਸੀ ਹੈ ਨਾ, ਅਤੇ ਪਾਪਾ ਨਹੀਂ ਚਾਹੁੰਦੇ ਸੀ ਕਿ ਮੇਰੇ ਤੋਂ ਕੋਈ ਗਲਤੀ ਹੋਵੇ। ਪਰ ਮੈਂ ਆਪਣੇ ਪਾਪਾ ਨੂੰ ਜਿੱਦ ਕਰਕੇ ਮਨਾ ਲਿਆ ਕਿ ਮੈਂ ਕਾਲਜ ਪੜ੍ਹਨ ਲੱਗਣਾ, ਮੈਂ ਪੜ੍ਹਨਾ ਚਾਹੁੰਦੀ ਹਾਂ, ਮੈਂ ਵਧੀਆ ਜੋਬ ਕਰਨਾ ਚਾਹੁੰਦੀ ਹਾਂ। ਚਲੋ ਮੇਰੀ ਮੰਮੀ ਦੇ ਕਹਿਣ 'ਤੇ ਮੇਰੇ ਪਾਪਾ ਨੇ ਮੈਨੂੰ ਕਾਲਜ ਪੜ੍ਹਨ ਲਾ ਤਾ। ਮੈਨੂੰ ਕਾਲਜ ਦੇ ਵਿੱਚ ਜਾਣ ਲਈ ਹੈ ਨਾ ਮਤਲਬ ਆਟੋ 'ਤੇ ਜਾਣਾ ਪੈਂਦਾ ਸੀ ਅਤੇ ਸ਼ਾਮ ਨੂੰ ਮੈਂ ਲੇਟ ਹੋ ਜਾਂਦੀ ਸੀ। ਇਸ ਲਈ ਪਾਪਾ ਨੇ ਮੈਨੂੰ ਉੱਥੇ ਹੋਸਟਲ ਰਹਿਣ ਦਿੱਤਾ ਅਤੇ ਹੋਸਟਲ ਤੋਂ ਮੇਰੀ ਮਾਸੀ ਦਾ ਘਰ ਬਹੁਤ ਨੇੜੇ ਸੀ, ਵੀ ਜਦੋਂ ਵੀ ਮੈਨੂੰ ਕੋਈ ਛੁੱਟੀ ਆਉਂਦੀ ਸੀ ਤਾਂ ਮੇਰੇ ਮਾਸੀ ਮਾਸੜ ਮੈਨੂੰ ਲੈ ਜਾਂਦੇ ਸੀ। ਮੇਰੇ ਪਾਪਾ ਨੇ ਮੈਨੂੰ ਇੱਕੋ ਹੀ ਗੱਲ ਕਹੀ ਸੀ ਵੀ ਦੇਖ ਪ੍ਰੀਤ, ਮੈਂ ਤੇਰੇ 'ਤੇ ਵਿਸ਼ਵਾਸ ਕਰਕੇ ਤੈਨੂੰ ਪੜ੍ਹਨ ਲਾਇਆ ਪੁੱਤ, ਮੈਨੂੰ ਕੋਈ ਉਲਾਂਭਾ ਨਾ ਦਵਾਈਂ, ਤੂੰ ਜਿੰਨਾ ਮਰਜ਼ੀ ਪੜ੍ਹ ਲਾ, ਜੋ ਕੁਝ ਬਣਨਾ ਚਾਹੁੰਦੀ ਆ ਬਣ ਲਾ, ਪਰ ਮੇਰੀ ਪੱਗ ਨੂੰ ਦਾਗ ਨਾ ਲਾਈਂ। ਅਤੇ ਮੈਂ ਆਪਣੇ ਪਾਪਾ ਨੂੰ ਹਮੇਸ਼ਾ ਇਹੀ ਕਹਿੰਦੀ ਸੀ ਕਿ ਪਾਪਾ, ਤੇਰੀ ਧੀ ਦਾ ਤੇਰੇ ਨਾਲ ਵਾਅਦਾ, ਮੈਂ ਤੇਰੀ ਇੱਜ਼ਤ ਨੂੰ ਜਾਂ ਤੇਰੀ ਮਾਣ ਸਨਮਾਨ ਨੂੰ ਕਦੇ ਵੀ ਕੋਈ ਠੇਸ ਨਹੀਂ ਪਹੁੰਚਾਵਾਂਗੀ। ਕਹਿੰਦੀ ਸਮਾਂ ਲੰਘਦਾ ਗਿਆ, ਮੇਰੀ ਫਸਟ ਈਅਰ ਕੰਪਲੀਟ ਹੋ ਗਈ। ਫਸਟ ਈਅਰ ਦੇ ਵਿੱਚ ਮੈਨੂੰ 3-4 ਵਾਰੀ ਮੇਰੇ ਮਾਸੀ ਮਾਸੜ ਜੀ ਲੈਣ ਆਏ, ਮੈਂ ਉੱਥੇ ਚਲੀ ਜਾਂਦੀ ਸੀ ਅਤੇ ਪਿੰਡ ਤਾਂ ਮੈਂ 6 ਮਹੀਨਿਆਂ ਤੋਂ ਜਾਂਦੀ ਸੀ। ਮੇਰੇ ਮਾਸੀ ਮਾਸੜ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ।
ਫਿਰ ਕਹਿੰਦੀ ਸੈਕਿੰਡ ਈਅਰ ਹੋਈ ਤੇ ਇੱਕ ਦਿਨ ਮੇਰੇ ਮਾਸੜ ਜੀ ਮੈਨੂੰ ਲੈਣ ਆਏ। ਕਹਿੰਦੀ ਮੈਂ ਮਾਸੜ ਜੀ ਨੂੰ ਕਿਹਾ ਕਿ ਮਾਸੜ ਜੀ, ਤੁਸੀਂ ਆਏ ਹੋ ਇਕੱਲੇ, ਮਾਸੀ ਜੀ ਕਿਉਂ ਨਹੀਂ ਆਏ? ਤਾਂ ਮਾਸੜ ਜੀ ਕਹਿੰਦੇ ਕਿ ਤੇਰੀ ਮਾਸੀ ਨੂੰ ਕੰਮ ਸੀ, ਇਸੇ ਲਈ ਉਹਨਾਂ ਨੇ ਮੈਨੂੰ ਭੇਜਤਾ। ਕਹਿੰਦੇ ਜਦੋਂ ਮੈਂ ਮਾਸੜ ਜੀ ਨਾਲ ਪਿੰਡ ਆ ਰਹੀ ਸੀ ਤਾਂ ਮਾਸੜ ਜੀ ਨੇ ਮੇਰੇ ਨਾਲ ਅਜੀਬ ਅਜੀਬ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਰ ਕਹਿੰਦੀ ਮੈਂ ਕਿਹਾ ਵੀ ਮਾਸੜ ਜੀ, ਤੁਸੀਂ ਵੀ ਇੱਦਾਂ ਕਿਉਂ ਗੱਲ ਕਰ ਰਹੇ ਹੋ? ਉਹ ਕਹਿੰਦਾ ਵੀ ਨਹੀਂ ਪੁੱਤ, ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਉਹ ਕਹਿੰਦੀ ਵੀ ਮੇਰਾ ਮਾਸੜ ਮੈਨੂੰ ਕਹਿੰਦਾ ਸੀ ਕਿ ਕਾਲਜ ਦੇ ਵਿੱਚ ਤੈਨੂੰ ਕੋਈ ਮੁੰਡਾ ਤਾਂ ਨਹੀਂ ਪਸੰਦ? ਕਹਿੰਦੀ ਮੈਂ ਕਿਹਾ ਵੀ ਨਹੀਂ ਮਾਸੜ ਜੀ, ਵੀ ਮੈਂ ਤਾਂ ਇਹਨਾਂ ਗੱਲਾਂ ਤੋਂ ਕੋਹਾਂ ਦੂਰ ਹਾਂ, ਵੀ ਵੈਸੇ ਵੀ ਤੁਸੀਂ ਮੇਰੇ ਨਾਲ ਇਹੋ ਜਿਹੀ ਗੱਲ ਨਾ ਕਰੋ ਹੈ ਨਾ, ਮੈਂ ਤੁਹਾਡੀ ਧੀਆਂ ਵਰਗੀ ਹਾਂ, ਵੀ ਮੈਨੂੰ ਇਹਨਾਂ ਗੱਲਾਂ ਦੀ ਸ਼ਰਮ ਆਉਂਦੀ ਆ। ਉਹ ਕਹਿੰਦਾ ਵੀ ਦੇਖ ਪੁੱਤ, ਕੁੜੀਆਂ ਮੁੰਡੇ ਕਾਲਜ ਦੇ ਵਿੱਚ ਪੜ੍ਹਦੇ ਆ, ਆਪਣੀ ਲਾਈਫ ਇੰਜੋਏ ਕਰਦੇ ਆ, ਵੀ ਇਹਦੇ ਵਿੱਚ ਸੰਗਣ ਵਾਲੀ ਕੀ ਗੱਲ ਹੈਗੀ? ਤੂੰ ਮੈਨੂੰ ਆਪਣਾ ਦੋਸਤ ਹੀ ਸਮਝ, ਜੇ ਤੈਨੂੰ ਕੋਈ ਮੁੰਡਾ ਪਸੰਦ ਹੋਇਆ ਤੇ ਤੂੰ ਵਿਆਹ ਕਰਾਉਣਾ ਚਾਹੁੰਦੀ ਹੋਈ ਨਾ, ਤਾਂ ਤੂੰ ਬੇਝਿਜਕ ਮੈਨੂੰ ਦੱਸ ਦੀਂ। ਜੇ ਕੋਈ ਵੀ ਇੱਦਾਂ ਦੀ ਗੱਲ ਹੋਈ, ਤੇਰੇ ਪਾਪਾ ਨੂੰ ਮੈਂ ਆਪੇ ਵਿਆਹ ਲਈ ਮਨਾ ਲੂੰ। ਕਹਿੰਦੀ ਵੀ ਮਾਸੜ ਦੀ ਗੱਲ ਸੁਣ ਕੇ ਮੈਨੂੰ ਅਜੀਬ ਤਾਂ ਲੱਗਿਆ, ਪਰ ਮੈਂ ਜ਼ਿਆਦਾ ਨਾ ਬੋਲੀ। ਚਲੋ ਕਹਿੰਦੀ ਅਸੀਂ ਘਰ ਪਹੁੰਚ ਗਏ। ਘਰ ਜਾ ਕੇ ਕਹਿੰਦੀ ਵੀ ਮੈਂ ਇਹੀ ਗੱਲ ਸੋਚਦੀ ਰਹੀ ਵੀ ਮਾਸੜ ਨੇ ਮੈਨੂੰ ਇਉਂ ਕਿਉਂ ਕਿਹਾ। ਚਲੋ ਕਹਿੰਦੀ ਮੈਂ 2 ਦਿਨ ਲਾ ਕੇ ਫਿਰ ਹੋਸਟਲ ਆ ਗਈ ਤੇ ਹੋਸਟਲ ਆਉਣ ਤੋਂ ਬਾਅਦ ਕਹਿੰਦੀ ਮਾਸੜ ਜੀ ਮੈਨੂੰ ਅਕਸਰ ਫੋਨ ਕਰਦੇ ਰਹਿੰਦੇ ਤੇ ਮੈਨੂੰ ਕਹਿੰਦੇ ਰਹਿੰਦੇ ਕਿ ਪ੍ਰੀਤ, ਜੇ ਤੈਨੂੰ ਕੋਈ ਮੁੰਡਾ ਪਸੰਦ ਆਇਆ ਤਾਂ ਤੂੰ ਮੈਨੂੰ ਜ਼ਰੂਰ ਦੱਸੀਂ। ਤੇ ਮੈਂ ਮਾਸੜ ਜੀ ਨੂੰ ਕਹਿ ਚੁੱਕੀ ਸੀ ਕਿ ਮਾਸੜ ਜੀ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਗੀ। ਕਹਿੰਦੀ ਮਾਸੜ ਜੀ ਮੈਨੂੰ ਫੋਨ ਕਰਦੇ ਰਹਿੰਦੇ, ਅਜੀਬ ਤਰ੍ਹਾਂ ਦੇ ਕਈ ਵਾਰੀ ਮੈਸੇਜ ਵੀ ਭੇਜ ਦਿੰਦੇ ਤੇ ਮੈਨੂੰ ਨਾ ਇਹ ਗੱਲ ਚੰਗੀ ਨਾ ਲੱਗਦੀ। ਇੱਕ ਦਿਨ ਕਹਿੰਦੀ ਮਾਸੜ ਜੀ ਨੇ ਮੈਨੂੰ ਬਹੁਤ ਅਜੀਬ ਤਰ੍ਹਾਂ ਦੀ ਕੋਈ ਵੀਡੀਓ ਭੇਜੀ। ਕਹਿੰਦੀ ਮੇਰੇ ਨਾ ਕਾਲਜ ਦੇ ਵਿੱਚ ਕੋਈ ਕੁੜੀਆਂ ਤੇ ਮੁੰਡੇ ਸੀ, ਜਿਹੜਾ ਸਾਡਾ ਗਰੁੱਪ ਸੀਗਾ। ਕਹਿੰਦੀ ਵੀ ਮੈਂ ਸੋਚਿਆ ਵੀ ਸਾਰਿਆਂ 'ਚ ਤਾਂ ਕੀ ਗੱਲ ਕਰਨੀ ਆ। ਕਹਿੰਦੀ ਇੱਕ ਮੁੰਡਾ ਤੇ ਕੁੜੀ ਮੇਰੇ ਬਹੁਤ ਕਲੋਜ਼ ਫਰੈਂਡ ਸੀ। ਮੈਂ ਉਹਨਾਂ ਦੋਨਾਂ ਕੋਲ ਗੱਲ ਕੀਤੀ ਕਿ ਵੀ ਮੇਰੇ ਮਾਸੜ ਜੀ ਮੇਰੇ ਨਾਲ ਇੱਦਾਂ ਦੀਆਂ ਗੱਲਾਂ ਕਰਦੇ ਨੇ। ਤਾਂ ਜਿਹੜਾ ਉਹ ਮੁੰਡਾ ਸੀਗਾ ਮੇਰਾ ਦੋਸਤ, ਉਹ ਕਹਿੰਦਾ ਕਿ ਪ੍ਰੀਤ, ਅੱਜ ਕੱਲ੍ਹ ਜ਼ਮਾਨਾ ਨਾ ਬਹੁਤ ਖਰਾਬ ਆ, ਅੱਜ ਕੱਲ੍ਹ ਰਿਸ਼ਤਿਆਂ 'ਤੇ ਵਿਸ਼ਵਾਸ ਕਰਨ ਦਾ ਜ਼ਮਾਨਾ ਨਹੀਂ ਹੈਗਾ, ਵੀ ਤੂੰ ਨਾ ਐਵੇਂ ਨਾ ਕਦੇ ਕੋਈ ਉਹਨਾਂ ਕੋਲ ਇਹੋ ਜਿਹੀ ਗੱਲ ਕਰ ਬੈਠੀਂ ਜਿਹਦੇ ਨਾਲ ਤੇਰੀ ਜ਼ਿੰਦਗੀ ਖਰਾਬ ਹੋਵੇ। ਤੇ ਕਹਿੰਦੀ ਉਸ ਤੋਂ ਬਾਅਦ ਵੀ ਅਕਸਰ ਮੈਂ ਤੇ ਮੇਰੀ ਸਹੇਲੀ ਮੇਰੇ ਉਸ ਦੋਸਤ ਨਾਲ ਗੱਲ ਕਰ ਲੈਂਦੀਆਂ ਸੀ, ਮੇਰੀ ਚੈਟ ਹੁੰਦੀ ਰਹਿੰਦੀ ਸੀ। ਕਹਿੰਦੀ ਚਲੋ ਕਹਿੰਦੀ ਜਦੋਂ ਅਗਲੀ ਵਾਰੀ ਫਿਰ ਮੈਨੂੰ ਮਾਸੜ ਜੀ ਲੈਣ ਆਏ, ਕਹਿੰਦੀ ਵੀ ਮੈਂ ਕਿਹਾ ਵੀ ਮਾਸੜ ਜੀ, ਮੈਂ ਨਹੀਂ ਜਾਣਾ ਇਸ ਵਾਰ। ਤਾਂ ਮੇਰੇ ਮਾਸੜ ਜੀ ਕਹਿੰਦੇ ਵੀ ਮੈਂ ਇੰਨਾ ਗੱਡੀ ਦਾ ਤੇਲ ਫੂਕ ਕੇ ਆਇਆ ਤੈਨੂੰ ਲੈਣ ਤੇ ਤੂੰ ਕਹਿਣੀ ਆ ਮੈਂ ਜਾਣਾ ਨਹੀਂ, ਵੀ ਜਾਣਾ ਤਾਂ ਤੈਨੂੰ ਪਊਗਾ। ਕਹਿੰਦੀ ਮੈਨੂੰ ਮਾਸੜ ਜੀ ਦੇ ਨਾਲ ਜਾਣਾ ਚੰਗਾ ਨਹੀਂ ਸੀ ਲੱਗ ਰਿਹਾ, ਪਰ ਕਹਿੰਦੀ ਮੈਨੂੰ ਨਾ ਚਾਹੁੰਦੇ ਹੋਏ ਮਾਸੜ ਜੀ ਨਾਲ ਗੱਡੀ 'ਚ ਬੈਠਣਾ ਪਿਆ। ਜਦੋਂ ਕਹਿੰਦੀ ਮੈਂ ਗੱਡੀ 'ਚ ਬੈਠੀ ਸੀ ਤਾਂ ਮੈਨੂੰ ਮੇਰੇ ਉਸ ਦੋਸਤ ਦਾ ਫੋਨ ਆ ਗਿਆ। ਕਹਿੰਦੀ ਨਾ ਤਾਂ ਮੈਂ ਫੋਨ ਚੱਕਣ ਜੋਗੀ ਤੇ ਨਾ ਮੈਂ ਫੋਨ ਕੱਟਣ ਜੋਗੀ। ਕਹਿੰਦੀ ਮੇਰੇ ਮਾਸੜ ਜੀ ਫੋਨ ਸਕਰੀਨ 'ਤੇ ਵੇਖ ਕੇ ਕਹਿੰਦੇ ਵੀ ਕਿਸੇ ਮੁੰਡੇ ਦਾ ਫੋਨ ਆ। ਕਹਿੰਦੀ ਮੈਂ ਕਿਹਾ ਵੀ ਮਾਸੜ ਜੀ, ਕਾਲਜ ਦੇ ਵਿੱਚ ਆ, ਸਾਡਾ ਦੋਸਤ ਆ। ਤੇ ਉਹ ਕਹਿੰਦੀ ਮਾਸੜ ਜੀ ਮੈਨੂੰ ਕਹਿੰਦੇ ਕਿ ਮੈਂ ਤੈਨੂੰ ਕਿਹਾ ਸੀ ਵੀ ਜੇ ਤੈਨੂੰ ਕੋਈ ਮੁੰਡਾ ਪਸੰਦ ਆਉਂਦਾ ਜਾਂ ਤੇਰਾ ਦੋਸਤ ਬਣਦਾ, ਤੂੰ ਮੈਨੂੰ ਦੱਸੀਂ, ਕਿਉਂ ਨਹੀਂ ਦੱਸਿਆ?
ਕਹਿੰਦੀ ਮਾਸੜ ਜੀ ਮੈਨੂੰ ਦਬਕੇ ਨਾਲ ਕਹਿਣ ਲੱਗੇ ਤੇ ਮੈਂ ਡਰ ਗਈ। ਕਹਿੰਦੀ ਮੈਂ ਕਿਹਾ ਵੀ ਮਾਸੜ ਜੀ, ਇੱਦਾਂ ਦੀ ਕੋਈ ਗੱਲ ਨਹੀਂ, ਵੀ ਉਹ ਸਿਰਫ ਮੇਰਾ ਦੋਸਤ ਆ। ਕਹਿੰਦਾ ਮੈਂ ਵੀ ਤਾਂ ਦੋਸਤ ਹੀ ਕਹਿ ਰਿਹਾ, ਮੈਂ ਕਿਹੜਾ ਕੋਈ ਹੋਰ ਗੱਲ ਕਹਿ ਰਿਹਾ। ਕਹਿੰਦੀ ਚੱਲ ਜਦੋਂ ਮੈਂ ਫੋਨ ਚੱਕਿਆ, ਮੇਰੇ ਮਾਸੜ ਜੀ ਕਹਿੰਦੇ ਫੋਨ ਚੱਕ। ਕਹਿੰਦੀ ਮੈਂ ਫੋਨ ਚੱਕ ਲਿਆ ਤਾਂ ਮੇਰੇ ਦੋਸਤ ਨੂੰ ਇਹ ਨਹੀਂ ਪਤਾ ਸੀ ਵੀ ਮੈਂ ਮਾਸੜ ਦੇ ਨਾਲ ਜਾ ਰਹੀ ਹਾਂ। ਕਹਿੰਦੀ ਉਹਨੇ ਗੱਲ ਕਰਨੀ ਸ਼ੁਰੂ ਕੀਤੀ ਕਿ ਪ੍ਰੀਤ, ਅੱਜ ਤੋਂ ਬਾਅਦ ਜੇ ਤੇਰਾ ਮਾਸੜ ਤੈਨੂੰ ਲੈਣ ਆਇਆ ਨਾ, ਤਾਂ ਤੂੰ ਉਹਦੇ ਨਾਲ ਜਾਈਂ ਨਾ, ਤੂੰ ਆਪਣੇ ਮੰਮੀ ਡੈਡੀ ਨਾਲ ਚਲੀ ਜਾਈਂ। ਫੋਨ ਕਹਿੰਦੀ ਮੇਰੇ ਮਾਸੜ ਨੇ ਕਿਹਾ ਸੀ ਕਿ ਹੈਂਡ ਫਰੀ ਕਰਕੇ ਗੱਲ ਕਰ। ਕਹਿੰਦੀ ਜਦੋਂ ਮੇਰੇ ਮਾਸੜ ਜੀ ਨੇ ਇਹ ਗੱਲ ਸੁਣੀ ਤੇ ਉਹਨੂੰ ਇਹ ਗੱਲ ਪਤਾ ਲੱਗ ਗਈ ਵੀ ਮੇਰੀਆਂ ਹਰਕਤਾਂ ਬਾਰੇ ਇਹ ਆਪਣੇ ਦੋਸਤਾਂ 'ਚ ਗੱਲ ਕਰਦੀ ਆ। ਉਸ ਤੋਂ ਬਾਅਦ ਕਹਿੰਦੀ ਮੇਰੇ ਮਾਸੜ ਜੀ ਨੇ ਫੋਨ ਕੱਟਣ ਤੋਂ ਬਾਅਦ ਮੈਨੂੰ ਧਮਕੀ ਦਿੱਤੀ ਵੀ ਅੱਛਾ, ਮੈਂ ਤੈਨੂੰ ਕਦੇ ਕੋਈ ਮਾੜੀ ਚੰਗੀ ਗੱਲ ਨਹੀਂ ਕਹੀ ਤੇ ਤੂੰ ਮੇਰੀ ਬਦਨਾਮੀ ਕਰਦੀ ਆ। ਕਹਿੰਦਾ ਮੈਂ ਤੇਰੇ ਪਿਓ ਨੂੰ ਫੋਨ ਕਰਕੇ ਦੱਸੂ ਵੀ ਤੇਰੀ ਧੀ ਕਾਲਜ ਦੇ ਵਿੱਚ ਜਾ ਕੇ ਕੀ ਕੀ ਗੁੱਲ ਖਿਲਾਉਂਦੀ ਆ ਤੇ ਤੇਰੀ ਇੱਜ਼ਤ ਦੀਆਂ ਧੱਜੀਆਂ ਉਡਾਉਂਦੀ ਆ। ਕਹਿੰਦੀ ਮੈਂ ਡਰ ਗਈ। ਮੈਂ ਆਪਣੇ ਮਾਸੜ ਜੀ ਨੂੰ ਕਿਹਾ, ਮਾਸੜ ਜੀ, ਤੁਸੀਂ ਪਾਪਾ ਕੋਲ ਕੋਈ ਗੱਲ ਨਾ ਕਰਿਓ, ਵੀ ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਵੀ ਸਿਰਫ ਉਹ ਤਾਂ ਮੇਰਾ ਦੋਸਤ ਹੈਗਾ। ਪਰ ਕਹਿੰਦੀ ਮਾਸੜ ਜੀ ਇਸ ਗੱਲ 'ਤੇ ਅੜੇ ਰਹੇ ਤੇ ਮੈਂ ਮੇਰੇ ਮਾਸੜ ਜੀ ਨੂੰ ਕਿਹਾ, ਮਾਸੜ ਜੀ, ਮੈਂ ਤੁਹਾਡੀ ਹਰ ਗੱਲ ਮੰਨੂਗੀ, ਪਰ ਪਲੀਜ਼ ਤੁਸੀਂ ਮੇਰੇ ਪਾਪਾ ਨੂੰ ਕੁਝ ਨਾ ਦੱਸਿਓ। ਚਲੋ ਕਹਿੰਦੀ ਅਸੀਂ ਘਰ ਆ ਗਏ ਤੇ ਘਰ ਆ ਕੇ ਵੀ ਕਹਿੰਦੀ ਮੈਨੂੰ ਡਰ ਹੀ ਲੱਗੀ ਗਿਆ। ਮੈਨੂੰ ਵੇਖ ਕੇ ਮੇਰੀ ਮਾਸੀ ਕਹਿੰਦੀ ਵੀ ਤੇਰੀ ਸ਼ਕਲ ਨੂੰ ਕੀ ਹੋਇਆ, ਤੂੰ ਐਂ ਕਾਹਤੋਂ ਡਰੀ ਡਰੀ ਹੋਈ ਆ? ਤੇ ਮੇਰੇ ਮਾਸੜ ਜੀ ਕਹਿਣ ਲੱਗੇ ਵੀ ਨਹੀਂ, ਡਰੀ ਡਰੀ ਨਹੀਂ ਹੈਗੀ, ਉਹ ਤਾਂ ਮੈਂ ਨਾ ਇਹਨੂੰ ਲੈਣ ਗਿਆ, ਲੇਟ ਹੋ ਗਿਆ ਸੀ ਤੇ ਇਹ ਡਰ ਗਈ ਸੀ ਕਿਤੇ ਮੈਂ ਇਕੱਲੀ ਨਾ ਰਹਿ ਜਾਂ। ਮੇਰੇ ਮਾਸੜ ਜੀ ਨੇ ਇਹ ਕਹਿ ਕੇ ਗੱਲ ਟਾਲ ਦਿੱਤੀ। ਕਹਿੰਦੀ ਅਗਲੇ ਦਿਨ ਵੀ ਮੈਂ ਮਾਸੀ ਕੋਲ ਰਹਿਣਾ ਸੀ। ਅਗਲੇ ਦਿਨ ਮੇਰੀ ਮਾਸੀ ਨੇ ਤੇ ਮੇਰੀ ਮਾਸੀ ਦੇ ਮੁੰਡੇ ਨੇ ਕਿਤੇ ਬਾਹਰ ਜਾਣਾ ਸੀਗਾ, ਉਹਨਾਂ ਨੂੰ ਜ਼ਰੂਰੀ ਕੰਮ ਸੀ। ਕਹਿੰਦੀ ਮੈਂ ਮੇਰੀ ਮਾਸੀ ਨੂੰ ਕਿਹਾ, ਮਾਸੀ ਜੀ, ਤੁਸੀਂ ਮੈਨੂੰ ਨਾਲ ਹੀ ਲੈ ਚੱਲੋ, ਵੀ ਮੈਨੂੰ ਹੋਸਟਲ ਛੱਡ ਦਿਓ ਤੇ ਤੁਸੀਂ ਅੱਗੇ ਚਲੇ ਜਾਇਓ। ਪਰ ਮੇਰੀ ਮਾਸੀ ਦਾ ਮੁੰਡਾ ਕਹਿੰਦਾ ਵੀ ਦੀਦੀ, ਅਸੀਂ ਤਾਂ ਨਾ ਜਲਦੀ ਜਾਣਾ ਗਾ, ਵੀ ਤੇਰਾ ਹੋਸਟਲ ਵੀ ਤੂੰ ਅੱਜ ਰਹਿ ਸਗੋਂ, ਨਾਲੇ ਪਾਪਾ ਇਕੱਲੇ, ਇਹਨਾਂ ਦੀ ਰੋਟੀ ਵਗੈਰਾ ਬਣਾ ਦੀਂ, ਵੀ ਸ਼ਾਮ ਨੂੰ ਅਸੀਂ ਆ ਜਾਵਾਂਗੇ ਤੇ ਕੱਲ੍ਹ ਨੂੰ ਮੈਂ ਤੈਨੂੰ ਛੱਡ ਆਊਂ। ਕਹਿੰਦੀ ਹੁਣ ਮੈਂ ਉਹਨੂੰ ਕੀ ਦੱਸਾਂ ਵੀ ਮਾਸੜ ਜੀ ਨਾਲ ਤਾਂ ਮੈਂ ਇਕੱਲੀ ਨੇ ਨਹੀਂ ਰਹਿਣਾ। ਪਰ ਕਹਿੰਦੀ ਮੇਰੀ ਮਜਬੂਰੀ ਸੀ, ਮੈਂ ਕੁਝ ਬੋਲ ਨਾ ਸਕੀ। ਜਦੋਂ ਮਾਸੀ ਜੀ ਤੇ ਮਾਸੀ ਦਾ ਬੇਟਾ ਚਲੇ ਗਏ ਤਾਂ ਮਾਸੜ ਜੀ ਨੇ ਮੇਰੇ ਨਾਲ ਉਹ ਕੰਮ ਕੀਤਾ ਜਿਹਦੇ ਬਾਰੇ ਆਪਾਂ ਕਦੇ ਸੋਚ ਵੀ ਨਹੀਂ ਸਕਦੇ। ਮੇਰੇ ਮਾਸੜ ਜੀ ਨੇ ਮੇਰੇ ਨਾਲ ਗਲਤ ਕੰਮ ਕੀਤਾ ਤੇ ਮੈਨੂੰ ਕਿਹਾ ਕਿ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਰੌਲਾ ਪਾ ਦੂੰਗਾ ਵੀ ਤੂੰ ਗਲਤ ਆ, ਤੂੰ ਮੁੰਡਿਆਂ ਨਾਲ ਘੁੰਮਦੀ ਫਿਰਦੀ ਆ। ਕਹਿੰਦੀ ਵੀ ਮੈਂ ਇਹ ਗੱਲ ਸਮਝ ਨਹੀਂ ਪਾਈ ਵੀ ਇੰਨੇ ਕੁ ਸਮੇਂ ਦੇ ਵਿੱਚ ਮੇਰੇ ਨਾਲ ਕੀ ਹੋ ਗਿਆ। ਪਰ ਕਹਿੰਦੀ ਮੈਂ ਅੰਦਰੋਂ ਬਹੁਤ ਡਰ ਗਈ ਸੀ। ਜਦੋਂ ਕਹਿੰਦੀ ਮੇਰੀ ਮਾਸੀ ਸ਼ਾਮ ਨੂੰ ਘਰ ਆਈ ਤਾਂ ਕਹਿੰਦੀ ਮੈਂ ਮੇਰੀ ਮਾਸੀ ਦੇ ਗਲ ਲੱਗ ਕੇ ਬਹੁਤ ਰੋਈ ਤੇ ਮੇਰੀ ਮਾਸੀ ਹੈਰਾਨ ਰਹਿ ਗਈ ਵੀ ਤੈਨੂੰ ਕੀ ਹੋ ਗਿਆ, ਵੀ ਤੂੰ ਤਾਂ ਚੰਗੀ ਭਲੀ ਨੂੰ ਛੱਡ ਕੇ ਗਏ ਸੀ ਅਸੀਂ। ਕਹਿੰਦੀ ਨਾ ਤਾਂ ਹੁਣ ਮੈਂ ਮੇਰੀ ਮਾਸੀ ਨੂੰ ਦੱਸ ਸਕਦੀ ਸੀ, ਕਿਉਂਕਿ ਮੇਰੇ ਮਾਸੜ ਨੇ ਖਬਰਾਂ ਕੀ ਕੁਛ ਕਹਿ ਦੇਣਾ ਸੀ, ਤੇ ਨਾ ਹੀ ਮੇਰੀ ਗੱਲ 'ਤੇ ਕਿਸੇ ਨੇ ਯਕੀਨ ਕਰਨਾ ਸੀ। ਕਹਿੰਦੀ ਮੈਂ ਚੁੱਪ ਰਹੀ। ਉਸ ਤੋਂ ਬਾਅਦ ਕਹਿੰਦੀ ਜਦੋਂ ਮੈਂ ਹੋਸਟਲ ਆਈ ਤਾਂ ਹੋਸਟਲ ਆ ਕੇ ਮੈਂ ਆਪਣੇ ਉਸ ਫਰੈਂਡ, ਦੋਨਾਂ ਫਰੈਂਡ ਨੂੰ ਹੈ ਨਾ ਦੱਸੀ ਗੱਲ ਕਿ ਮੇਰੇ ਨਾਲ ਇੱਦਾਂ ਹੋਇਆ। ਤਾਂ ਜਿਹੜਾ ਮੇਰਾ ਉਹ ਦੋਸਤ ਸੀ, ਉਹ ਮੈਨੂੰ ਕਹਿੰਦਾ ਕਿ ਪ੍ਰੀਤ, ਤੂੰ ਪੁਲਿਸ ਥਾਣੇ ਨਾ ਰਿਪੋਰਟ ਦਰਜ ਕਰਾ ਦੇ। ਪਰ ਮੈਂ ਕਿਹਾ ਕਿ ਜੇ ਮੈਂ ਰਿਪੋਰਟ ਦਰਜ ਕਰਾਈ ਤਾਂ ਸਾਡੇ ਘਰ ਦੇ ਵਿੱਚ ਬਹੁਤ ਹੰਗਾਮਾ ਮੱਚ ਜਾਣਾ, ਵੀ ਨਾਲੇ ਮੇਰੇ ਮਾਂ ਪਿਓ ਦੀ ਬਦਨਾਮੀ ਹੋ ਜਾਣੀ ਆ। ਕਹਿੰਦੀ ਮੈਨੂੰ ਮੇਰੀ ਉਸ ਫਰੈਂਡ ਨੇ ਤੇ ਉਸ ਮੁੰਡੇ ਨੇ ਬਹੁਤ ਕਿਹਾ, ਪਰ ਕਹਿੰਦੀ ਮੈਂ ਰਿਪੋਰਟ ਦਰਜ ਨਾ ਕਰਾਈ।
ਉਸ ਤੋਂ ਬਾਅਦ ਕਹਿੰਦੀ ਵੀ ਮੈਂ ਜਮਾਂ ਟੁੱਟ ਗਈ ਸੀ ਤੇ ਮੈਨੂੰ ਇਹ ਲੱਗਣ ਲੱਗ ਗਿਆ ਸੀਗਾ ਕਿ ਮੇਰੀ ਜ਼ਿੰਦਗੀ ਹੈ ਜਿਹੜੀ ਖਰਾਬ ਹੋ ਗਈ। ਕਹਿੰਦੀ ਉਹ ਸਾਲ ਇਸੇ ਤਰ੍ਹਾਂ ਲੰਘ ਗਿਆ ਤੇ ਜਦੋਂ ਮੈਂ ਫਾਈਨਲ ਈਅਰ ਦੇ ਵਿੱਚ ਹੋਈ, ਕਹਿੰਦੀ ਮੈਂ ਮੇਰੇ ਮੰਮੀ ਪਾਪਾ ਨੂੰ ਕਿਹਾ ਕਿ ਅੱਜ ਤੋਂ ਬਾਅਦ ਮੈਂ ਕਦੇ ਮਾਸੀ ਦੇ ਪਿੰਡ ਨਹੀਂ ਜਾਣਾ ਹੈਗਾ ਗਾ, ਵੀ ਮੈਂ ਇੱਥੇ ਹੀ ਆਇਆ ਕਰੂੰਗੀ, ਵੀ ਅਦਰਵਾਈਜ਼ ਮੈਂ ਹੋਸਟਲ ਹੀ ਰਿਹਾ ਕਰੂੰ। ਕਹਿੰਦੀ ਮੇਰੇ ਮਾਸੜ ਜੀ ਮੈਨੂੰ ਦੋ ਤਿੰਨ ਵਾਰ ਲੈਣ ਆਏ। ਉਹਨਾਂ ਦੀ ਜਿਹੜੀ ਨੀਅਤ ਸੀ ਉਹ ਠੀਕ ਨਹੀਂ ਸੀ, ਉਹ ਮੇਰੇ ਨਾਲ ਫਿਰ ਤੋਂ ਬਲਾਤਕਾਰ ਕਰਨਾ ਚਾਹੁੰਦੇ ਸੀ, ਪਰ ਕਹਿੰਦੀ ਵੀ ਮੈਂ ਉਹਨਾਂ ਤੋਂ ਪਾਸਾ ਵੱਟਦੀ ਸੀ। ਕਹਿੰਦੀ ਜਦੋਂ ਮੇਰੇ ਮਾਸੜ ਨੂੰ ਪਤਾ ਲੱਗ ਗਿਆ ਵੀ ਇਹ ਸਾਡੇ ਘਰ ਨਹੀਂ ਆਊਗੀ, ਤਾਂ ਮੇਰੇ ਮਾਸੜ ਜੀ ਨੇ ਮੇਰੇ ਪਾਪਾ ਨੂੰ ਫੋਨ ਕਰਕੇ ਕਿਹਾ ਕਿ ਪਹਿਲਾਂ ਮੈਂ ਪ੍ਰੀਤ ਨੂੰ ਲੈ ਕੇ ਆਉਂਦਾ ਹੁੰਦਾ ਸੀ, ਹੁਣ ਪ੍ਰੀਤ ਮੇਰੇ ਨਾਲ ਆਉਂਦੀ ਨਹੀਂ, ਛੁੱਟੀ ਵਾਲੇ ਦਿਨ ਇਹ ਮੁੰਡਿਆਂ ਨਾਲ ਘੁੰਮਦੀ ਫਿਰਦੀ ਆ, ਮੈਂ ਇਹਨੂੰ ਆਪ ਦੇਖਿਆ। ਕਹਿੰਦੀ ਮੇਰੇ ਪਾਪਾ ਨੇ ਮੇਰੇ ਮਾਸੜ ਦੀ ਗੱਲ 'ਤੇ ਯਕੀਨ ਕਰ ਲਿਆ ਤੇ ਮੇਰੇ ਪਾਪਾ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਤਿਆਰ ਹੋ ਜਾ, ਮੈਂ ਤੈਨੂੰ ਲੈਣ ਆਉਣਾ। ਹੁਣ ਕਹਿੰਦੀ ਮੈਨੂੰ ਕੀ ਪਤਾ ਸੀ ਵੀ ਮੇਰੇ ਪਾਪਾ ਕਿਉਂ ਲੈਣ ਆਉਂਦੇ ਆ। ਚਲੋ ਕਹਿੰਦੀ ਮੈਂ ਤਿਆਰ ਹੋ ਗਈ ਤੇ ਮੇਰੇ ਪਾਪਾ ਮੈਨੂੰ ਹੋਸਟਲ ਦੇ ਵਿੱਚੋਂ ਲੈ ਗਏ। ਜਦੋਂ ਮੇਰੇ ਪਾਪਾ ਆਏ ਤਾਂ ਉਹਨਾਂ ਦਾ ਬਿਹੇਵ ਬਿਲਕੁਲ ਬਦਲਿਆ ਹੋਇਆ ਸੀ, ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਮੈਂ ਸੋਚਿਆ ਚਲੋ ਪਾਪਾ ਨੂੰ ਕੋਈ ਪਰੇਸ਼ਾਨੀ ਹੋਊਗੀ। ਜਦੋਂ ਅਸੀਂ ਕਹਿੰਦੀ ਘਰ ਗਏ ਤੇ ਘਰ ਜਾ ਕੇ ਕਹਿੰਦੀ ਮੇਰੀ ਮਾਂ ਨੇ ਵੀ ਮੇਰੇ ਨਾਲ ਚੱਜ ਨਾਲ ਗੱਲ ਨਾ ਕੀਤੀ। ਜਦੋਂ ਕਹਿੰਦੀ ਅਸੀਂ ਚਾਹ ਪਾਣੀ ਪੀਤਾ ਤੇ ਉਦੋਂ ਬਾਅਦ ਮੇਰੀ ਮਾਂ ਮੇਰੀ ਬਾਂਹ ਫੜ ਕੇ ਅੰਦਰ ਲੈ ਗਈ ਤੇ ਮੇਰੀ ਮਾਂ ਕਹਿੰਦੀ ਵੀ ਜਦੋਂ ਤੈਨੂੰ ਅਸੀਂ ਹੋਸਟਲ ਭੇਜਿਆ ਸੀ, ਤੇਰੇ ਪਿਓ ਨੇ ਤੇਰੇ ਪੈਰਾਂ 'ਚ ਪੱਗ ਧਰੀ ਸੀ ਨਾ ਵੀ ਤੂੰ ਸਾਡੀ ਇੱਜ਼ਤ ਦੀ ਲਾਜ ਰੱਖੀਂ, ਅਸੀਂ ਤੈਨੂੰ ਇਸ ਕਰਕੇ ਪੜ੍ਹਾਉਣੇ ਆ ਕਿ ਤੂੰ ਬਾਹਰ ਮੁੰਡਿਆਂ ਨਾਲ ਤੁਰੀ ਫਿਰੇ। ਕਹਿੰਦੀ ਮੈਂ ਆਖਿਆ ਮੰਮੀ ਤੁਹਾਨੂੰ ਗਲਤਫਹਿਮੀ ਹੋਈ ਆ, ਵੀ ਤੁਹਾਨੂੰ ਕਿਹਨੇ ਕਹੀ ਇਹ ਗੱਲ? ਤਾਂ ਉਹ ਕਹਿੰਦੀ ਜ਼ਿਆਦਾ ਭੋਲੀ ਬਣਨ ਦੀ ਕੋਸ਼ਿਸ਼ ਨਾ ਕਰ, ਤੂੰ ਤੇਰੇ ਮਾਸੜ ਨਾਲ ਪਿੰਡ ਕਿਉਂ ਨਹੀਂ ਜਾਂਦੀ, ਸਾਨੂੰ ਪਤਾ ਤੂੰ ਮੁੰਡਿਆਂ ਨਾਲ ਘੁੰਮਣਾ ਫਿਰਨਾ ਹੁੰਦਾ। ਕਹਿੰਦੀ ਮੈਂ ਆਪਣੀ ਮਾਂ ਨੂੰ ਕਿਹਾ ਵੀ ਮਾਂ, ਜੇ ਮੈਂ ਤੈਨੂੰ ਗੱਲ ਸੱਚ ਦੱਸਤੀ ਨਾ, ਤੇਰੇ ਤੋਂ ਬਰਦਾਸ਼ਤ ਨਹੀਂ ਹੋਣਾ। ਕਹਿੰਦੀ ਮੇਰੀ ਮਾਂ ਕਹਿੰਦੀ ਚੱਲ ਤੂੰ ਅੱਜ ਦੱਸ ਹੀ ਦੇ। ਕਹਿੰਦੀ ਮੈਂ ਆਪਣੀ ਮਾਂ ਨੂੰ ਕਿਹਾ ਵੀ ਜਿਹੜੇ ਤੂੰ ਆਪਣੇ ਜੀਜੇ ਦੀ ਬਾਹਲੀ ਸਾਈਡ ਲੈਂਦੀ ਆ ਨਾ, ਉਸ ਜੀਜੇ ਨੇ ਤੇਰੀ ਧੀ ਦੀ ਇੱਜ਼ਤ ਲੁੱਟੀ ਆ, ਮੇਰੀ ਇੱਜ਼ਤ ਨੂੰ ਹੱਥ ਪਾਇਆ, ਮੈਂ ਇਸ ਕਰਕੇ ਉਹਦੇ ਨਾਲ ਨਹੀਂ ਜਾਂਦੀ। ਕਹਿੰਦੀ ਇਹ ਗੱਲ ਸੁਣ ਕੇ ਮੇਰੀ ਮਾਂ ਨੇ ਮੇਰੇ ਇੱਕ ਚਪੇੜ ਮਾਰੀ ਤੇ ਮੈਨੂੰ ਕਹਿੰਦੀ ਆ ਕਿ ਤੂੰ ਆਪਣੀ ਗਲਤੀ ਲੁਕਾਉਣ ਲਈ ਮੇਰੇ ਰੱਬ ਵਰਗੇ ਜੀਜੇ 'ਤੇ ਇਲਜ਼ਾਮ ਲਾਉਣੀ ਆ। ਕਹਿੰਦੀ ਇਹ ਗੱਲ ਮੇਰੀ ਮਾਂ ਨੇ ਮੇਰੇ ਪਿਓ ਨੂੰ ਦੱਸੀ ਤਾਂ ਮੇਰੇ ਪਿਓ ਨੇ ਵੀ ਮੈਨੂੰ ਬਹੁਤ ਕੁੱਟਿਆ। ਕਹਿੰਦੇ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਉਹ ਤੇਰੇ ਪਿਓ ਵਰਗਾ, ਵੀ ਤੂੰ ਆਪਣੀ ਗਲਤੀ ਲੁਕਾਉਣ ਲਈ ਉਹਦੇ 'ਤੇ ਇਲਜ਼ਾਮ ਲਾਉਣੀ ਆ। ਕਹਿੰਦੀ ਮੇਰੇ ਘਰਦਿਆਂ ਨੇ ਮੇਰੀ ਇੱਕ ਨਾ ਸੁਣੀ। ਮੈਂ ਕਹਿੰਦੀ ਵਾਸਤੇ ਪਾਉਂਦੀ ਰਹੀ, ਰੋਂਦੀ ਰਹੀ, ਪਰ ਮੇਰੇ ਘਰ ਦੇ ਕਹਿੰਦੇ ਕਿ ਤੂੰ ਸਾਡੇ ਲਈ ਅੱਜ ਤੋਂ ਮਰ ਗਈ ਆ, ਅਸੀਂ ਤੇਰੇ ਬਾਰੇ ਕਦੇ ਸੋਚ ਵੀ ਨਹੀਂ ਸਕਦੇ ਸੀ ਕਿ ਤੂੰ ਇੰਨੀ ਘਟੀਆ ਨਿਕਲੇਂਗੀ। ਕਹਿੰਦੀ ਮੇਰੀ ਮਾਂ ਨੇ ਮੇਰੇ ਪਿਓ ਨੂੰ ਕਿਹਾ ਵੀ ਜਾਂ ਤਾਂ ਇਹਨੂੰ ਘਰੋਂ ਕੱਢ ਦੇ ਤੇ ਜਾਂ ਕਹਿੰਦੀ ਆਪਾਂ ਚਲੇ ਜਾਂਦੇ ਹਾਂ ਘਰੋਂ, ਮਰ ਜਾਂਦੇ ਹਾਂ, ਕਹਿੰਦੀ ਇਹਨੇ ਆਪਾਂ ਨੂੰ ਕਿਤੇ ਰਹਿਣ ਜੋਗੇ ਨਹੀਂ ਛੱਡਣਾ ਹੈਗਾ, ਕਿਉਂਕਿ ਮੇਰੀ ਮਾਂ ਆਪਣੀ ਭੈਣ ਤੇ ਭਣੋਈਏ 'ਤੇ ਬਹੁਤ ਜ਼ਿਆਦਾ ਯਕੀਨ ਕਰਦੀ ਸੀ। ਕਹਿੰਦੀ ਮੈਂ ਉੱਥੋਂ ਆਪਣਾ ਬੈਗ ਪੈਕ ਕੀਤਾ ਤੇ ਮੈਂ ਆਪਣੇ ਮਾਂ ਪਿਓ ਨੂੰ ਕਿਹਾ ਕਿ ਜੇ ਤੁਹਾਨੂੰ ਲੱਗਦਾ ਹੈ ਨਾ ਵੀ ਮੈਂ ਗਲਤ ਹਾਂ ਤੇ ਤੁਸੀਂ ਮੇਰੀ ਸ਼ਕਲ ਵੀ ਨਾ ਵੇਖਿਓ, ਪਰ ਤੁਸੀਂ ਆਪਣੇ ਆਪ ਨੂੰ ਕੁਝ ਨਾ ਕਰੋ, ਮੇਰੇ ਤੋਂ ਇਹ ਦੋਸ਼ ਆ ਜਿਹੜਾ, ਇਹ ਗੁਨਾਹ ਲੈ ਕੇ ਜਿਉਇਆ ਨਹੀਂ ਜਾਣਾ। ਕਹਿੰਦੀ ਮੈਂ ਸੋਚਿਆ ਵੀ ਚੱਲ ਅੱਜ ਮੈਂ ਜਾਂਦੀ ਹਾਂ ਵੀ ਇਹਨਾਂ ਦਾ ਗੁੱਸਾ ਠੰਡਾ ਹੋ ਜਾਊਗਾ ਤੇ ਇਹ ਮੈਨੂੰ ਆਪੇ ਬੁਲਾ ਲੈਣਗੇ। ਮੈਂ ਕਹਿੰਦੀ ਹੋਸਟਲ ਆ ਗਈ। ਹੋਸਟਲ ਆਉਣ ਤੋਂ ਬਾਅਦ ਕਹਿੰਦੀ ਮੈਂ ਵੇਟ ਕੀਤੀ ਇੱਕ ਮਹੀਨਾ, 2 ਮਹੀਨੇ ਕਿ ਮੇਰੇ ਮੰਮੀ ਪਾਪਾ ਮੈਨੂੰ ਫੋਨ ਕਰਨਗੇ, ਕਾਲ ਕਰਨਗੇ, ਪਰ ਕਹਿੰਦੀ ਉਹਨਾਂ ਨੇ ਮੈਨੂੰ ਕਦੇ ਕਾਲ ਨਾ ਕੀਤੀ। ਇੱਕ ਦਿਨ ਮੈਂ ਆਪਣੇ ਪਾਪਾ ਨੂੰ ਕਾਲ ਕੀਤੀ ਤਾਂ ਮੇਰੇ ਪਾਪਾ ਨੇ ਕਿਹਾ ਕਿ ਤੂੰ ਸਾਡੀ ਧੀ ਨਹੀਂ ਹੋ ਸਕਦੀ, ਤੂੰ ਮਰ ਗਈ ਆ ਸਾਡੇ ਲਈ। ਅਸੀਂ ਤਾਂ ਇਹ ਕਹਿ ਦਿਆਂਗੇ ਕਿ ਸਾਡੀ ਧੀ ਆ ਜਿਹੜੀ ਕਿਸੇ ਨਾਲ ਨਿਕਲ ਕੇ ਚਲੀ ਗਈ। ਅੱਜ ਤੋਂ ਬਾਅਦ ਤੂੰ ਸਾਡੇ ਘਰ ਨਾ ਆਈਂ, ਤੂੰ ਸਾਨੂੰ ਆਪਣੀ ਸ਼ਕਲ ਵੀ ਨਾ ਵਿਖਾਈਂ। ਕਹਿੰਦੀ ਮੈਂ ਸੋਚਿਆ ਵੀ ਮੇਰੇ ਮਾਂ ਪਿਓ ਇੰਨਾ ਵੱਡਾ ਫੈਸਲਾ ਕਿਵੇਂ ਲੈ ਸਕਦੇ ਆ, ਹੈ ਨਾ। ਪਰ ਕਹਿੰਦੀ ਮੇਰੇ ਮਾਂ ਪਿਓ ਨੇ ਸੱਚੀ ਮੈਨੂੰ ਉਸ ਛੋਟੀ ਜਿਹੀ ਗੱਲ ਪਿੱਛੇ ਤਿਆਗਤਾ। ਮੇਰੇ ਲਈ ਉਹ ਬਹੁਤ ਵੱਡੀ ਗੱਲ ਸੀ, ਮੇਰੀ ਇੱਜ਼ਤ ਲੁੱਟੀ ਗਈ ਸੀ, ਪਰ ਮੇਰੇ ਮਾਂ ਪਿਓ ਦੇ ਅੱਖਾਂ 'ਤੇ ਮੇਰੇ ਮਾਸੀ ਮਾਸੜ ਦੇ ਵਿਸ਼ਵਾਸ ਦੀ ਪੱਟੀ ਬੰਨ੍ਹੀ ਸੀ। ਪਰ ਕਹਿੰਦੀ ਮੇਰੀ ਮਾਂ ਨੇ ਜਦੋਂ ਆਪਣੀ ਭੈਣ ਕੋਲ ਇਹ ਗੱਲ ਕੀਤੀ ਤਾਂ ਮੇਰੀ ਮਾਸੀ ਆ ਜਿਹੜੀ, ਉਹ ਵੀ ਮੇਰੇ 'ਤੇ ਵਰੀ। ਕਹਿੰਦੀ ਇਹਨੂੰ ਸ਼ਰਮ ਨਹੀਂ ਆਉਂਦੀ ਆਪਣੇ ਮਾਸੜ ਨੂੰ ਐਡੀ ਵੱਡੀ ਗੱਲ ਕਹਿੰਦੇ ਹੋਏ? ਉਦੋਂ ਤਾਂ ਮਾਸੜ ਨੂੰ ਲੈ ਕੇ ਬਾਜ਼ਾਰ ਤੁਰੀ ਫਿਰਦੀ ਸੀ ਤੇ ਮਾਸੜ ਨਾਲ ਗੱਡੀ 'ਚ ਬਹਿ ਕੇ ਆਉਂਦੀ ਸੀ, ਉਦੋਂ ਤਾਂ ਮਾਸੜ ਮਾੜਾ ਹੋਇਆ ਨਾ, ਹੁਣ ਮਾਸੜ ਮਾੜਾ ਹੋ ਗਿਆ। ਇਹ ਤੇਰੀ ਧੀ ਦੇ ਲੱਛਣ ਠੀਕ ਨਹੀਂ, ਮੈਨੂੰ ਕਈ ਵਾਰ ਦੱਸਿਆ ਤੇਰੇ ਜੀਜੇ ਨੇ, ਮੈਂ ਤੇਰੇ ਕੋਲ ਕੀ ਦੱਸਦੀ, ਇਹ ਸਗੋਂ ਆਪ ਆਪਦੇ ਮਾਸੜ 'ਤੇ ਡੋਰੇ ਡਾਲਦੀ ਸੀ। ਇਹੋ ਜਿਹੀ ਗੱਲ ਸੁਣ ਕੇ ਕਹਿੰਦੀ ਮੇਰੀ ਮਾਂ ਨੇ ਮੇਰੇ 'ਤੇ ਫਿਰ ਯਕੀਨ ਨਾ ਕੀਤਾ ਵੀ ਮੇਰੀ ਮਾਂ ਮੈਨੂੰ ਕਹਿੰਦੀ ਆ ਕਿ ਇਹੋ ਜਿਹੀ ਧੀ ਹੋਣ ਨਾਲੋਂ ਤਾਂ ਤੂੰ ਮਰੀ ਚੰਗੀ, ਅਸੀਂ ਬੇ ਔਲਾਦ ਚੰਗੇ ਸੀ। ਉਸ ਤੋਂ ਬਾਅਦ ਕਹਿੰਦੀ ਮੇਰੇ ਮਾਂ ਪਿਓ ਨੇ ਮੈਨੂੰ ਕਦੇ ਨਾ ਬੁਲਾਇਆ। ਮੈਂ ਕਹਿੰਦੀ ਫਾਈਨਲ ਈਅਰ ਦੀ ਡਿਗਰੀ ਕਰਨ ਤੋਂ ਬਾਅਦ ਉਸੇ ਹੀ ਕਾਲਜ ਦੇ ਵਿੱਚ ਜੋਬ ਕਰਨ ਲੱਗੀ। ਜਦੋਂ ਕਹਿੰਦੀ ਮੈਨੂੰ ਇਹ ਪਤਾ ਲੱਗਿਆ ਵੀ ਮੇਰੇ ਘਰ ਦੇ ਮੈਨੂੰ ਕਦੇ ਨਹੀਂ ਬੁਲਾਉਣਗੇ, ਤਾਂ ਮੈਂ ਇੱਥੇ ਦਿੱਲੀ ਦੇ ਵਿੱਚ ਆ ਕੇ ਹੀ ਨੌਕਰੀ ਜੁਆਇਨ ਕਰ ਲਈ ਤੇ 6 ਮਹੀਨੇ ਹੋ ਗਏ ਹੈ ਨਾ ਮੈਨੂੰ ਆਈ ਨੂੰ, ਵੀ ਮੈਂ ਇੱਥੇ ਹੋਸਟਲ ਦੇ ਵਿੱਚ ਰਹਿੰਦੀ ਹਾਂ। ਤੇ ਮੈਂ ਚਾਹੁੰਦੀ ਸੀ ਕਿ ਇਹ ਗੱਲ ਮੈਂ ਤੈਨੂੰ ਪਹਿਲਾਂ ਦੱਸਾਂ, ਪਰ ਕਹਿੰਦੀ ਮੇਰੀ ਹਿੰਮਤ ਨਹੀਂ ਪਈ। ਪਰ ਹੁਣ ਮੈਨੂੰ ਇਹ ਲੱਗਦਾ ਵੀ ਜਦੋਂ ਤੂੰ ਮੇਰੇ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਆ ਤਾਂ ਮੈਨੂੰ ਸੱਚ ਦੱਸ ਦੇਣਾ ਚਾਹੀਦਾ। ਤੇ ਉਹ ਮਣੀ ਨੂੰ ਕਹਿੰਦੀ ਆ ਕਿ ਮਣੀ, ਮੇਰੀ ਜ਼ਿੰਦਗੀ ਦੀ ਇਹ ਇੱਕ ਕੌੜੀ ਸੱਚਾਈ ਆ ਵੀ ਜੇ ਤਾਂ ਤੂੰ ਮੇਰੇ 'ਤੇ ਯਕੀਨ ਕਰਦਾ ਹੈ ਨਾ, ਫਿਰ ਤਾਂ ਤੂੰ ਮੇਰੇ ਨਾਲ ਵਿਆਹ ਕਰਵਾ ਸਕਦਾ, ਐਂਡ ਇਨ ਫਿਊਚਰ ਜੇ ਤੂੰ ਮੈਨੂੰ ਤਾਨੇ ਮਿਹਣੇ ਦੇਣੇ ਆ ਤਾਂ ਤੂੰ ਮੈਨੂੰ ਅੱਜ ਮਨ੍ਹਾ ਕਰ ਸਕਦਾ। ਜਿੱਥੇ ਮੈਂ ਪਹਿਲਾਂ ਇਕੱਲੀ ਰਹਿ ਰਹੀ ਹਾਂ, ਉੱਥੇ ਹੁਣ ਇਕੱਲੀ ਰਹਿ ਲੂੰਗੀ, ਪਰ ਵਿਆਹ ਤੋਂ ਬਾਅਦ ਤੇਰੀ ਬੇਰੁਖੀ, ਤੇਰੇ ਤਾਨੇ ਮਿਹਣੇ ਮੇਰੇ ਤੋਂ ਸਹਿਣ ਨਹੀਂ ਹੋਣੇ। ਤਾਂ ਮਣੀ ਆ ਜਿਹੜਾ ਗੱਲ ਸੁਣਦੇ ਸੁਣਦੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਉਹ ਬਹੁਤ ਰੋਂਦਾ ਤੇ ਉਹ ਪ੍ਰੀਤ ਦਾ ਹੱਥ ਫੜ ਕੇ ਕਹਿੰਦਾ ਕਿ ਪ੍ਰੀਤ, ਤੂੰ ਮਣੀ ਦੀ ਬਾਂਹ ਫੜੀ ਹੈ ਤੇ ਮਣੀ ਨੇ ਤੇਰਾ ਹੱਥ ਫੜਿਆ ਤੇ ਇਹ ਹੱਥ ਛੱਡਣ ਲਈ ਨਹੀਂ ਫੜਿਆ ਹੈਗਾ। ਤੂੰ ਇਹ ਗੱਲ ਭੁੱਲ ਜਾ ਕਿ ਮਣੀ ਕਦੇ ਵੀ ਕਿਸੇ ਤੇਰੇ ਅਤੀਤ ਕਰਕੇ ਤੈਨੂੰ ਛੱਡ ਦੇਊਗਾ ਜਾਂ ਤਾਨੇ ਮਿਹਣੇ ਮਾਰੂਗਾ। ਦੇਖ, ਜੋ ਤੇਰੇ ਨਾਲ ਹੋਇਆ ਉਹਦੇ ਵਿੱਚ ਤੇਰੀ ਕੋਈ ਵੀ ਗਲਤੀ ਨਹੀਂ ਹੈਗੀ ਤੇ ਮੈਂ ਇਹਨਾਂ ਗੱਲਾਂ ਤੋਂ ਬਹੁਤ ਉੱਪਰ ਉੱਠ ਕੇ ਸੋਚਦਾ।
ਤੂੰ ਮੈਨੂੰ ਸੱਚ ਦੱਸਿਆ, ਮੇਰੇ ਲਈ ਇਹੀ ਬਹੁਤ ਵੱਡੀ ਗੱਲ ਆ। ਜੇ ਤੂੰ ਮੈਨੂੰ ਸੱਚ ਨਾ ਦੱਸਦੀ, ਫਿਰ ਵੀ ਹੋ ਸਕਦਾ ਆਉਣ ਵਾਲੇ ਸਮੇਂ 'ਚ ਮੈਨੂੰ ਇਹ ਸੱਚਾਈ ਨਾ ਪਤਾ ਲੱਗਦੀ, ਪਰ ਤੂੰ ਸੱਚ ਦੱਸ ਕੇ ਆਪਣੇ ਰਿਸ਼ਤੇ ਦੀ ਮਰਿਆਦਾ ਨੂੰ ਕਾਇਮ ਰੱਖਿਆ ਤੇ ਤੂੰ ਭੁੱਲ ਜਾ ਕਿ ਤੇਰੇ ਅਤੀਤ ਦੇ ਵਿੱਚ ਤੇਰੇ ਨਾਲ ਇੱਦਾਂ ਦਾ ਕੁਝ ਹੋਇਆ ਗਾ। ਬਸ ਤੂੰ ਮੇਰੀ ਆ ਤੇ ਹਮੇਸ਼ਾ ਮੇਰੀ ਰਹੇਂਗੀ। ਚਲੋ, ਉਸ ਤੋਂ ਬਾਅਦ ਮਣੀ ਆ ਜਿਹੜਾ ਉਹ ਵਾਪਸ ਗੱਡੀ ਲੈ ਕੇ ਆਉਂਦਾ, ਪ੍ਰੀਤ ਨੂੰ ਉੱਥੇ ਕਮਰੇ 'ਚ ਛੱਡਦਾ ਤੇ ਉਹਦੀ ਸਹੇਲੀ ਨੂੰ ਫੋਨ ਕਰਦਾ ਕਿ ਤੂੰ ਪ੍ਰੀਤ ਨਾਲ ਰਹਿਣਾ ਤੇ ਉਹ ਕਹਿੰਦਾ ਕਿ ਆਪਾਂ ਜਲਦੀ ਵਿਆਹ ਕਰਵਾਵਾਂਗੇ। ਮਣੀ ਆਪਣੇ ਘਰਦਿਆਂ ਨਾਲ ਗੱਲ ਕਰਕੇ ਇੱਕ ਹਫ਼ਤੇ ਦੇ ਵਿੱਚ ਪ੍ਰੀਤ ਨਾਲ ਵਿਆਹ ਕਰ ਲੈਂਦਾ ਤੇ ਮਣੀ ਪ੍ਰੀਤ ਨੂੰ ਕਹਿੰਦਾ ਕਿ ਜੇ ਤੂੰ ਵਿਆਹ 'ਤੇ ਆਪਣੇ ਮੰਮੀ ਪਾਪਾ ਨੂੰ ਬੁਲਾਉਣਾ ਚਾਹੇ ਤਾਂ ਬੁਲਾ ਸਕਦੀ ਆ। ਪ੍ਰੀਤ ਕਹਿੰਦੀ ਵੀ ਉਹਨਾਂ ਨੇ ਮੇਰੇ ਨਾਲੋਂ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਆ, ਵੀ ਇਸ ਲਈ ਮੈਂ ਉਹਨਾਂ ਨੂੰ ਨਹੀਂ ਬੁਲਾਉਂਗੀ। ਪ੍ਰੀਤ ਨੂੰ ਇਸ ਗੱਲ ਦੀ ਆਸ ਸੀ ਕਿ ਕਦੇ ਨਾ ਕਦੇ ਮੇਰੇ ਮਾਂ ਪਿਓ ਮੈਨੂੰ ਜ਼ਰੂਰ ਫੋਨ ਕਰਨਗੇ, ਇਸ ਕਰਕੇ ਉਹਨੇ ਆਪਣਾ ਫੋਨ ਨੰਬਰ ਨਹੀਂ ਬਦਲਿਆ ਸੀ। ਚਲੋ, ਮਣੀ ਦੇ ਮੰਮੀ ਪਾਪਾ ਸੀ ਜਿਹੜੇ ਉਹ ਬਹੁਤ ਫਾਰਵਰਡ ਸੋਚਦੇ ਸੀ। ਮਣੀ ਨੇ ਉਹਨਾਂ ਨੂੰ ਸਾਰੀ ਗੱਲ ਆ ਜਿਹੜੀ ਦੱਸ ਦਿੱਤੀ ਸੀ, ਕਿਉਂਕਿ ਆਉਣ ਵਾਲੇ ਸਮੇਂ 'ਚ ਉਹਨੂੰ ਪਤਾ ਸੀ ਕਿ ਪਰਿਵਾਰ ਦੇ ਵਿੱਚ ਰਹਿਣਾ ਪ੍ਰੀਤ ਨੇ ਵੀ ਕੱਲ੍ਹ ਨੂੰ ਕੋਈ ਇੱਦਾਂ ਦੀ ਗੱਲ ਹੋਵੇ। ਪਰ ਮਣੀ ਦੇ ਪਾਪਾ ਤੇ ਮੰਮੀ ਇੱਕ ਸਮਾਜ ਸੇਵੀ ਸੀ ਤੇ ਉਹ ਇਹਨਾਂ ਗੱਲਾਂ ਤੋਂ ਬਹੁਤ ਉੱਪਰ ਉੱਠੇ ਹੋਏ ਸੀ। ਉਹਨਾਂ ਨੇ ਪ੍ਰੀਤ ਨੂੰ ਆਪਣੀ ਧੀ ਵਾਂਗੂ ਅਪਣਾਇਆ ਤੇ ਉਹਨਾਂ ਨੂੰ ਕਿਹਾ ਕਿ ਜਿਹੜੇ ਮਾਂ ਪਿਓ ਦੇ ਪਿਆਰ ਤੋਂ ਤੂੰ ਵਾਂਝੀ ਰਹੀ ਆ, ਅਸੀਂ ਤੈਨੂੰ ਉਹ ਦੇਵਾਂਗੇ। ਚਲੋ, ਮਣੀ ਤੇ ਪ੍ਰੀਤ ਦੇ ਵਿਆਹ ਨੂੰ ਇੱਕ ਮਹੀਨਾ ਹੋ ਜਾਂਦਾ, ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਬਹੁਤ ਸੋਹਣੀ ਲੰਘ ਰਹੀ ਹੁੰਦੀ ਆ। ਤੇ ਇੱਕ ਦਿਨ ਪ੍ਰੀਤ ਦੇ ਫੋਨ 'ਤੇ ਫੋਨ ਆਉਂਦਾ। ਪ੍ਰੀਤ ਵਾਸ਼ਰੂਮ ਦੇ ਵਿੱਚ ਸੀ ਤਾਂ ਉਹ ਫੋਨ ਆ ਜਿਹੜਾ ਮਣੀ ਚੱਕਦਾ, ਅਨਨੋਨ ਨੰਬਰ ਤੋਂ ਫੋਨ ਹੁੰਦਾ। ਤਾਂ ਅੱਗੋਂ ਕਿਸੇ ਔਰਤ ਦੀ ਆਵਾਜ਼ ਸੁਣ ਕੇ ਮਣੀ ਪੁੱਛਦਾ ਕਿ ਹਾਂਜੀ ਕੌਣ ਆ? ਤਾਂ ਅੱਗੋਂ ਪ੍ਰੀਤ ਦੀ ਮਾਂ ਗੱਲ ਕਰ ਰਹੀ ਹੁੰਦੀ ਆ ਤੇ ਉਹ ਕਹਿੰਦੀ ਆ ਪ੍ਰੀਤ? ਉਹ ਕਹਿੰਦਾ ਹਾਂਜੀ, ਤੁਸੀਂ ਦੱਸੋ ਕੌਣ? ਉਹ ਕਹਿੰਦੀ ਵੀ ਇਹ ਮੇਰੀ ਧੀ ਪ੍ਰੀਤ ਦਾ ਨੰਬਰ ਆ ਨਾ? ਤਾਂ ਮਣੀ ਕਹਿੰਦਾ ਹਾਂਜੀ। ਕਹਿੰਦੀ ਪੁੱਤ, ਮੇਰੀ ਪ੍ਰੀਤ ਨਾਲ ਗੱਲ ਕਰਾ ਦੇ, ਮੈਂ ਉਹਦੇ ਨਾਲ ਗੱਲ ਕਰਨਾ ਚਾਹੁੰਦੀ ਆ, ਉਹ ਬਹੁਤ ਰੋ ਰਹੀ ਸੀ। ਤਾਂ ਮਣੀ ਕਹਿੰਦਾ ਕਿ ਇੱਕ ਮਿੰਟ ਮੈਂ ਗੱਲ ਕਰਾਉਣਾ। ਮਣੀ ਬਾਥਰੂਮ ਦੇ ਵਿੱਚ ਹੀ ਪ੍ਰੀਤ ਨੂੰ ਫੋਨ ਫੜਾਉਂਦਾ ਤੇ ਪ੍ਰੀਤ ਆਪਣੀ ਮਾਂ ਦੀ ਆਵਾਜ਼ ਸੁਣ ਕੇ ਉੱਥੇ ਹੀ ਰੋਣ ਲੱਗ ਜਾਂਦੀ ਆ ਤੇ ਉਹ ਕਹਿੰਦੀ ਆ ਕਿ ਮਾਂ, ਮੈਨੂੰ ਪੂਰਾ ਭਰੋਸਾ ਸੀ ਕਿ ਤੁਸੀਂ ਕਦੇ ਨਾ ਕਦੇ ਮੈਨੂੰ ਜ਼ਰੂਰ ਫੋਨ ਕਰੋਗੇ। ਤਾਂ ਉਹਦੀ ਮਾਂ ਆਪਣੀ ਧੀ ਤੋਂ ਮਾਫੀ ਮੰਗਦੀ ਆ ਕਿ ਕਹਿੰਦੀ ਆ, ਪੁੱਤ, ਜੇ ਅਸੀਂ ਤੇਰੀ ਗੱਲ 'ਤੇ ਯਕੀਨ ਕੀਤਾ ਹੁੰਦਾ ਤਾਂ ਸ਼ਾਇਦ ਅਸੀਂ ਤੈਨੂੰ ਨਾ ਤਿਆਗਦੇ। ਤੂੰ ਸਹੀ ਸੀ, ਤੇਰਾ ਮਾਸੜ ਦਾ ਜਿਹੜਾ ਚਾਲ ਚੱਲਣ ਆ ਉਹ ਸਹੀ ਨਹੀਂ ਸੀ। ਉਹਨੇ ਹੋਰ ਵੀ ਬਹੁਤ ਕੁੜੀਆਂ ਨਾਲ ਤੇ ਔਰਤਾਂ ਨਾਲ ਧੱਕੇਸ਼ਾਹੀ ਕੀਤੀ ਆ ਤੇ ਹੁਣ ਉਹ 'ਤੇ ਰੇਪ ਕੇਸ ਹੋਇਆ ਤੇ ਉਹਨੂੰ ਜੇਲ੍ਹ ਹੋ ਗਈ ਆ। ਤੇ ਅਸੀਂ ਬੈਠ ਕੇ ਇਹ ਗੱਲ ਸੋਚੀ ਕਿ ਤੂੰ ਇੰਨੀ ਗਲਤ ਨਹੀਂ ਹੋ ਸਕਦੀ, ਜਿਵੇਂ ਤੇਰੇ ਮਾਸੀ ਮਾਸੜ ਨੇ ਤੇਰੇ ਬਾਰੇ ਕਿਹਾ, ਅਸੀਂ ਅੱਖਾਂ ਬੰਦ ਕਰਕੇ ਯਕੀਨ ਕਰ ਲਿਆ, ਪਰ ਸਾਨੂੰ ਅੱਜ ਅਹਿਸਾਸ ਹੋ ਗਿਆ ਕਿ ਉਹ ਕਰੈਕਟਰਲੈਸ ਬੰਦਾ ਤੇਰੇ ਬਾਰੇ ਝੂਠ ਬੋਲਦਾ ਸੀ ਤੇ ਉਹਦੇ ਬਾਰੇ ਜੋ ਤੂੰ ਕਿਹਾ ਸੀ ਉਹ ਸੱਚ ਹੋ ਸਕਦਾ।
ਤਾਂ ਪ੍ਰੀਤ ਕਹਿੰਦੀ, ਮਾਂ, ਵੀ ਮੈਨੂੰ ਝੂਠ ਬੋਲਣ ਦੀ ਕੀ ਲੋੜ ਸੀ, ਹਨਾ? ਮੈਂ ਕਿਉਂ ਤੁਹਾਡੇ ਰਿਸ਼ਤੇ ਨੂੰ ਖਰਾਬ ਕਰਦੀ, ਕਿਉਂ ਆਪਣੇ ਨਾਲ ਰਿਸ਼ਤੇ ਨੂੰ ਖਰਾਬ ਕਰਦੀ, ਵੀ ਉਹ ਸੱਚ ਸੀ, ਇਸੇ ਕਰਕੇ ਮੈਂ ਤੁਹਾਨੂੰ ਸੱਚ ਦੱਸਿਆ ਸੀ, ਪਰ ਤੁਸੀਂ ਮੇਰੇ ਤੇ ਯਕੀਨ ਨਹੀਂ ਕੀਤਾ। ਤਾਂ ਪ੍ਰੀਤ ਦੀ ਮਾਂ ਉਹਨੂੰ ਪੁੱਛਦੀ ਆ ਕਿ ਤੂੰ ਹੁਣ ਕਿੱਥੇ ਰਹਿਣੀ ਆ? ਪ੍ਰੀਤ ਕਹਿੰਦੀ ਵੀ ਮਾਂ, ਮੈਂ ਵਿਆਹ ਕਰਾ ਲਿਆ ਤੇ ਮੈਂ ਆਪਣੇ ਸਹੁਰੇ ਘਰ ਬਹੁਤ ਰਾਜੀ ਖੁਸ਼ੀ ਆ। ਤੇ ਪ੍ਰੀਤ ਦੀ ਮਾਂ ਕਹਿੰਦੀ, ਫਿਰ ਤੂੰ ਹੁਣ ਮੈਨੂੰ ਮਿਲਣ ਨਹੀਂ ਆਉਣਾ? ਉਹ ਕਹਿੰਦੀ, ਮਾਂ, ਮੈਂ ਜ਼ਰੂਰ ਆਉਂਗੀ। ਤੇ ਪ੍ਰੀਤ ਕਹਿੰਦੀ ਵੀ ਮੈਂ ਆਪਣੇ ਸਹੁਰੇ ਘਰ ਬਹੁਤ ਸੁਖੀ ਆ, ਮੇਰੇ ਸਹੁਰਾ ਪਰਿਵਾਰ ਬਹੁਤ ਵਧੀਆ। ਪ੍ਰੀਤ ਜਦੋਂ ਫੋਨ ਕੱਟ ਕੇ ਨਹਾ ਕੇ ਬਾਹਰ ਆਉਂਦੀ ਆ, ਤਾਂ ਉਹਦੇ ਸੱਸ ਸਹੁਰਾ ਤੇ ਮਣੀ ਪੁੱਛਦੇ ਆ ਕਿ ਕਿਹਦਾ ਫੋਨ ਸੀ? ਪ੍ਰੀਤ ਦੱਸਦੀ ਆ ਕਿ ਮੇਰੇ ਮੰਮਾ ਦਾ ਫੋਨ ਸੀ, ਅੱਜ ਮੈਨੂੰ ਇਨਸਾਫ ਮਿਲ ਗਿਆ, ਮੇਰੇ ਮਾਸੜ ਜੀ ਨੂੰ ਉਹਨਾਂ ਦੀ ਕਰੀ ਦੀ ਸਜ਼ਾ ਮਿਲ ਗਈ ਤੇ ਉਹ ਜੇਲ੍ਹ ਦੇ ਵਿੱਚ ਨੇ ਤੇ ਮੇਰੇ ਮੰਮੀ ਪਾਪਾ ਨੇ ਮੈਨੂੰ ਵਾਪਸ ਤੋਂ ਅਪਣਾ ਲਿਆ। ਇਹ ਗੱਲ ਸੁਣ ਕੇ ਮਣੀ ਤੇ ਉਹਦੇ ਮੰਮੀ ਡੈਡੀ ਨੂੰ ਬਹੁਤ ਖੁਸ਼ੀ ਹੁੰਦੀ ਆ ਤੇ ਉਹ ਪ੍ਰੀਤ ਨੂੰ ਕਹਿੰਦੇ ਆ ਕਿ ਤੂੰ ਸੱਚੀ ਸੀ ਨਾ, ਤੇ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਆ, ਸਾਨੂੰ ਮਾਣ ਆ ਕਿ ਤੂੰ ਸਾਡੇ ਘਰ ਦੀ ਨੂੰਹ ਬਣੀ ਆ। ਫਿਰ ਉਸ ਤੋਂ ਬਾਅਦ ਪ੍ਰੀਤ ਦੀ ਸੱਸ ਆਪਣੀ ਕੁੜਮਣੀ ਨੂੰ ਫੋਨ ਕਰਦੀ ਆ ਕਿ ਭੈਣ ਜੀ, ਅਸੀਂ ਵੀ ਤੁਹਾਨੂੰ ਮਿਲਣਾ ਚਾਹੁੰਦੇ ਆ, ਤੁਸੀਂ ਆਪਣੀ ਧੀ ਦੇ ਘਰ ਜ਼ਰੂਰ ਆਓ। ਫਿਰ ਉਸੇ ਹਫ਼ਤੇ ਹੀ ਪ੍ਰੀਤ ਦੇ ਮੰਮੀ ਪਾਪਾ ਪ੍ਰੀਤ ਦੇ ਸਹੁਰੇ ਘਰ ਮਿਲਣ ਆਉਂਦੇ ਆ ਤੇ ਉਹ ਆਪਣੀ ਧੀ ਤੋਂ ਵਾਰ-ਵਾਰ ਮਾਫੀ ਮੰਗਦੇ ਆ। ਤੇ ਪ੍ਰੀਤ ਆਪਣੇ ਮੰਮੀ ਪਾਪਾ ਨੂੰ ਕਹਿੰਦੀ ਆ ਕਿ ਜਿੰਨਾ ਤੁਸੀਂ ਮੈਨੂੰ ਪਹਿਲਾਂ ਪਿਆਰ ਕੀਤਾ, ਉਸ ਤੋਂ ਦੁੱਗਣਾ ਪਿਆਰ ਮੇਰੇ ਸੱਸ ਸਹੁਰਾ ਮੈਨੂੰ ਕਰਦੇ ਆ। ਠੀਕ ਹੈ, ਦੇਰ ਆਏ ਦਰੁਸਤ ਆਏ, ਚਲੋ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਹੁਣ ਮੇਰੀ ਜ਼ਿੰਦਗੀ ਹੈ ਜਿਹੜੀ ਸੌਖੀ ਹੋ ਜੂਗੀ, ਕਿਉਂਕਿ ਮੈਂ ਇਹੀ ਚਾਹੁੰਦੀ ਸੀ ਕਿ ਮੌਤ ਤੋਂ ਪਹਿਲਾਂ ਇੱਕ ਵਾਰ ਤੁਹਾਨੂੰ ਸੱਚਾਈ ਜ਼ਰੂਰ ਪਤਾ ਲੱਗੇ। ਮੇਰੇ ਮਨ ਦਾ ਬੋਝ ਆ ਜਿਹੜਾ ਹਲਕਾ ਹੋ ਗਿਆ ਤੇ ਹੁਣ ਮੈਂ ਬਹੁਤ ਖੁਸ਼ ਹਾਂ। ਪ੍ਰੀਤ ਦੇ ਮੰਮੀ ਪਾਪਾ ਆਪਣੇ ਕੁੜਮ ਕੁੜਮਣੀ ਤੇ ਧੀ ਜਵਾਈ ਤੋਂ ਵਾਰ-ਵਾਰ ਮਾਫੀ ਮੰਗਦੇ ਆ ਤੇ ਕਹਿੰਦੇ ਆ ਕਿ ਧੀਏ, ਅਸੀਂ ਆਪਣੀ ਗਲਤੀ ਸੁਧਾਰਨਾ ਚਾਹੁੰਦੇ ਆ। ਫਿਰ ਉਸ ਤੋਂ ਬਾਅਦ ਪ੍ਰੀਤ ਦੇ ਮੰਮੀ ਪਾਪਾ ਪ੍ਰੀਤ ਤੇ ਮਣੀ ਦੇ ਵਿਆਹ ਦੀ ਗ੍ਰੈਂਡ ਪਾਰਟੀ ਰੱਖਦੇ ਆ, ਸਾਰੇ ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ, ਕਿਉਂਕਿ ਜਿਹੜੇ ਸਮਾਜ ਦੇ ਵਿੱਚ ਆਪਾਂ ਰਹਿੰਦੇ ਆ, ਧੀਆਂ ਨੂੰ ਇਸ ਤਰ੍ਹਾਂ ਤਿਆਗਿਆ ਨਹੀਂ ਜਾ ਸਕਦਾ। ਜਿਹੜੇ ਸਮਾਜ ਦੇ ਵਿੱਚ ਉਹ ਰਹਿੰਦੇ ਸੀ, ਲੋਕ ਉਹਨਾਂ ਨੂੰ ਪੁੱਛਦੇ ਸੀ ਕਿ ਤੁਹਾਡੀ ਧੀ ਕਿੱਥੇ ਆ, ਤਾਂ ਉਹ ਇਹੀ ਕਹਿੰਦੇ ਸੀ ਕਿ ਸਾਡੀ ਧੀ ਬਾਹਰ ਚਲੀ ਗਈ ਆ, ਬਾਹਰ ਨੌਕਰੀ ਕਰਦੀ ਆ। ਤੇ ਜਦੋਂ ਉਹਨਾਂ ਨੂੰ ਸੱਚਾਈ ਪਤਾ ਲੱਗੀ, ਤਾਂ ਫਿਰ ਉਹਨਾਂ ਨੇ ਆਪਣੀ ਧੀ ਨਾਲ ਦੁਬਾਰਾ ਕੰਟੈਕਟ ਕੀਤਾ, ਆਪਣਾ ਰਿਸ਼ਤਾ ਜਿਹੜਾ ਦੁਬਾਰਾ ਉਸਾਰਿਆ। ਤੇ ਜਦੋਂ ਉਹਨਾਂ ਦੇ ਵਿਆਹ ਦੀ ਗ੍ਰੈਂਡ ਪਾਰਟੀ ਕੀਤੀ, ਸਾਰੇ ਰਿਸ਼ਤੇਦਾਰ ਤੇ ਮਿੱਤਰ ਦੋਸਤ ਪ੍ਰੀਤ ਤੇ ਮਣੀ ਦੇ ਵਿਆਹ ਲਈ ਬਹੁਤ ਖੁਸ਼ ਹੁੰਦੇ ਆ ਤੇ ਉਹਦੇ ਮੰਮੀ ਪਾਪਾ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ। ਪ੍ਰੀਤ ਮਣੀ ਨੂੰ ਕਹਿੰਦੀ ਆ ਕਿ ਮੈਨੂੰ ਤੁਹਾਡੇ ਤੇ ਮਾਣ ਆ, ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਆਏ ਤਾਂ ਮੇਰੀ ਜ਼ਿੰਦਗੀ ਹੈ ਜਿਹੜੀ ਬਿਲਕੁਲ ਬਦਲ ਗਈ। ਹਾਂਜੀ ਦੋਸਤੋ, ਸਾਡੇ ਸਮਾਜ ਦੇ ਵਿੱਚ ਗੰਧਲੀ ਸੋਚ ਵਾਲੇ ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਸਵਾਰਥ ਲਈ ਕਿਸੇ ਦੇ ਕਰੈਕਟਰ ਤੇ ਉਂਗਲ ਚੱਕਣ ਲੱਗੇ ਇੱਕ ਮਿੰਟ ਲਾਉਂਦੇ ਆ। ਤੇ ਅੱਜ ਕੱਲ੍ਹ ਦੇ ਰਿਸ਼ਤੇ ਨਾਤੇ ਵੀ ਇਹੋ ਜਿਹੇ ਹੋ ਗਏ ਆ ਕਿ ਕਈ ਵਾਰ ਤਾਂ ਸਾਨੂੰ ਇਹ ਲੱਗਦਾ ਹੁੰਦਾ ਕਿ ਅਸੀਂ ਕਿਹੜੇ ਰਿਸ਼ਤੇ ਤੇ ਯਕੀਨ ਕਰੀਏ, ਕਿਹੜੇ ਤੇ ਨਾ ਕਰੀਏ।
ਮਾਂ-ਪਿਓ ਨੂੰ ਹਮੇਸ਼ਾ ਆਪਣੇ ਬੱਚਿਆਂ ਨਾਲ ਦੋਸਤਾਨਾ ਵਿਹਾਰ ਰੱਖਣਾ ਚਾਹੀਦਾ ਤੇ ਜੇ ਬੱਚੇ ਉਹਨਾਂ ਨੂੰ ਕੁਝ ਦੱਸਦੇ ਆ ਤਾਂ ਬੱਚਿਆਂ ਤੇ ਯਕੀਨ ਕਰਨਾ ਚਾਹੀਦਾ ਤੇ ਕੋਈ ਵੀ ਗੱਲ ਆ ਉਹਦੀ ਪੂਰੀ ਘੋਖ ਪੜਤਾਲ ਕਰਨੀ ਚਾਹੀਦੀ ਆ, ਤਾਂ ਕਿ ਬੱਚੇ ਆਪਣੇ ਮਾਂ-ਪਿਓ ਦੇ ਦੋਸਤਾਨਾ ਵਿਹਾਰ ਤੇ ਯਕੀਨ ਕਰਨ ਤੇ ਉਹਨਾਂ ਤੋਂ ਕੁਝ ਵੀ ਨਾ ਲੁਕਾਉਣ ਤੇ ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਵਾਪਰਨ ਤੋਂ ਉਹ ਬਚਿਆ ਜਾ ਸਕੇ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।